ਜੈਵਿਕ ਢੰਗ ਨਾਲ ਫ਼ਲ ਅਤੇ ਸਬਜ਼ੀਆਂ ਦੀ ਕਾਸ਼ਤ ਅੱਜ ਦੇ ਸਮੇਂ ਦੀ ਮੁੱਖ ਮੰਗ ਏ। ਬਿਨਾਂ ਜ਼ਹਿਰਾਂ ਦੀ ਵਰਤੋਂ ਕੀਤੇ ਅਤੇ ਬਿਲਕੁਲ ਕੁਦਰਤੀ ਅਤੇ ਜੈਵਿਕ ਤਰੀਕੇ ਨਾਲ ਪੈਦਾ ਕੀਤੇ ਫ਼ਲ ਅਤੇ ਸਬਜ਼ੀਆਂ ਦਾ ਸੁਆਦ ਅਤੇ ਪੌਸ਼ਟਿਕਤਾ ਵਧੇਰੇ ਹੁੰਦੀ ਏ। ਵਪਾਰਕ ਪੱਧਰ 'ਤੇ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਬਹੁਤ ਸਾਰੇ ਕਿਸਾਨ ਹੁਣ ਦੇਸੀ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਕਰ ਰਹੇ ਨੇ। ਇਸ ਤਰ੍ਹਾਂ ਉਹਨਾਂ ਨੂੰ ਜਿਣਸ ਦਾ ਭਾਅ ਵੱਧ ਮਿਲਦਾ ਹੈ ਅਤੇ ਖੇਤੀਯੋਗ ਜ਼ਮੀਨ ਦੀ ਸਿਹਤ ਵੀ ਵਧੀਆ ਬਣੀ ਰਹਿੰਦੀ ਏ।
ਮੇਰਾ ਨਾਮ ਅਮਰਜੀਤ ਸਿੰਘ ਢਿੱਲੋਂ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ। ਮੈਂ ਆਪਣੀ ਐਜੂਕੇਸ਼ਨ ਪੂਰੀ ਕਰਕੇ ਤਾਂ ਜਿਹੜੀ ਇਸ ਖੇਤੀ ਵਾਲੇ ਪਾਸੇ ਆਇਆ। ਜਿਹੜੇ ਮੇਰੇ ਪੇਰੈਂਟਸ ਸੀਗੇ, ਉਹ ਕਣਕ ਅਤੇ ਝੋਨੇ ਦੀ ਖੇਤੀ ਕਰਦੇ ਸੀਗੇ, ਅਤੇ ਜਦੋਂ ਮੈਂ ਐਜੂਕੇਸ਼ਨ ਆਪਣੀ ਪੂਰੀ ਕਰਕੇ ਇਸ ਪਾਸੇ ਆਇਆ ਤਾਂ ਇੱਕ ਸਾਲ ਮੈਂ ਕਣਕ ਅਤੇ ਝੋਨੇ ਦੀ ਖੇਤੀ ਕੀਤੀ। ਉਸ ਤੋਂ ਬਾਅਦ ਮੈਨੂੰ ਇਹ ਆਪਣੇ ਆਪ 'ਚ ਫੀਲ ਹੋਇਆ ਕਿ ਮੇਰੀ ਜਿਹੜੀ ਐਜੂਕੇਸ਼ਨ ਆ, ਉਹ ਮੈਂ ਇਹਨੂੰ ਇਨਪੁਟ ਨਹੀਂ ਕਰ ਪਾ ਰਿਹਾ, ਕੋਈ ਡਾਈਵਰਸੀਫਾਈ ਨਹੀਂ ਕਰ ਪਾ ਰਿਹਾ। ਤਾਂ ਫਿਰ ਮੈਂ ਇਹਨੂੰ ਕਣਕ ਅਤੇ ਝੋਨੇ ਤੋਂ ਹਟ ਕੇ ਆਪਣੀ ਇੱਕ ਅਲੱਗ ਸੋਚ ਨਾਲ ਜਿਹੜਾ ਆਦੀ ਬਾਗ ਅਤੇ ਸਬਜ਼ੀ ਦੀ ਖੇਤੀ ਸ਼ੁਰੂ ਕੀਤੀ। ਤਾਂ ਹੌਲੀ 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 ਮੈਂ ਇਹਨੂੰ ਅੱਗੇ ਵਧਾਉਂਦਾ ਗਿਆ। ਜਿਵੇਂ ਜਿਵੇਂ ਮੈਨੂੰ ਅੱਗੇ ਪ੍ਰੋਗਰੈਸ ਮਿਲੀ, ਮੈਂ ਬਾਗ ਦਾ ਏਰੀਆ ਵੀ ਅੱਗੇ ਵਧਾਉਂਦਾ ਗਿਆ ਔਰ ਸਬਜ਼ੀ ਦਾ ਏਰੀਆ ਵੀ ਅੱਗੇ ਵਧਾਉਂਦਾ ਗਿਆ। ਜਿਹੜਾ ਇਸ ਟਾਈਮ ਜਿੱਥੇ ਤੁਸੀਂ ਖੇਤ ਦੇ ਵਿੱਚ ਖੜ੍ਹੇ ਆ, ਤਾਂ ਮੇਰੇ ਕੋਲ ਬਾਰਾਂ ਏਕੜ ਦੀ ਲੈਂਡ ਹੈ ਮੇਰੇ ਕੋਲ। ਤਾਂ ਬਾਰਾਂ ਦਾ ਬਾਰਾਂ ਏਕੜ ਹੀ ਜਿਹੜਾ ਮੈਂ ਕਣਕ ਅਤੇ ਝੋਨੇ ਤੋਂ ਹਟ ਕੇ ਸਾਰਾ ਸਾਡਾ ਜਿਹੜਾ ਸਬਜ਼ੀ ਅਤੇ ਫਰੂਟ ਦੀ ਖੇਤੀ ਨਾ ਕਰ ਰਿਹਾ। ਇਹਦੇ ਵਿੱਚ ਇਹਦੇ ਵਿੱਚ ਵੀ ਅੱਗੇ ਮੈਂ ਅਲੱਗ-ਅਲੱਗ ਇਸ ਤਰ੍ਹਾਂ ਦਾ ਸਾਈਕਲ ਬਣਾਇਆ ਹੋਇਆ ਕਿ ਪੂਰਾ ਸਾਲ ਮੇਰੀ ਜਿਹੜੀ ਖੇਤੀ ਆ, ਉਹ ਜਿਹੜੀ ਤੜਾਈ ਆ ਬਾਗ ਅਤੇ ਸਬਜ਼ੀ ਦੀ, ਉਹ ਖਤਮ ਨਹੀਂ ਹੁੰਦੀ। ਮੈਂ ਇਸ ਤਰ੍ਹਾਂ ਦਾ ਇੱਕ ਸਾਈਕਲ ਬਣਾਇਆ ਵੀ ਹਰ ਮਹੀਨੇ ਮੇਰੇ ਕੋਲ ਇੱਕ ਨਵੀਂ ਫਸਲ ਆਉਂਦੀ ਆ, ਇੱਕ ਨਵੀਂ ਫਸਲ ਬੀਜਦਾ, ਇੱਕ ਨਵੀਂ ਫਸਲ ਮੈਂ ਕੱਢਦਾ। ਜੇ ਸਪੋਜ਼ ਆਪਾਂ ਜਨਵਰੀ ਤੋਂ ਹੀ ਇਹ ਸਾਈਕਲ ਨੂੰ ਸਟਾਰਟ ਕਰੀਏ ਤਾਂ ਜਨਵਰੀ ਦੇ ਵਿੱਚ ਮੇਰੇ ਕੋਲ ਜਿਵੇਂ ਫਰੂਟ ਦੇ ਵਿੱਚ ਕਿੰਨੂ, ਅਮਰੂਦ ਵਗੈਰਾ ਸ਼ੁਰੂ ਹੋ ਜਾਂਦੇ, ਨਾਲ ਗੋਭੀ ਵਗੈਰਾ ਹੁੰਦੀ ਹੈ। ਫਰਵਰੀ ਦੇ ਵਿੱਚ ਤਾਂ ਜਿਹੜੀਆਂ ਇੱਕ ਹੋਰ ਨਵੀਂ ਕਰੋਪ ਜਿਵੇਂ ਚੱਪਣ ਕੱਦੂ ਵਗੈਰਾ ਸ਼ੁਰੂ ਹੋ ਜਾਂਦਾ। ਮਾਰਚ ਦੇ ਵਿੱਚ ਇਸ ਤਰ੍ਹਾਂ ਕੋਈ ਦੂਜਾ ਘੀਆ ਕੱਦੂ, ਚੱਪਣ ਕੱਦੂ ਕੰਟੀਨਿਊ ਚੱਲਦਾ, ਜਿਹੜੀ ਆਪਣੀ ਸ਼ਿਮਲਾ ਮਿਰਚ ਆ ਉਹ ਸਟਾਰਟ ਹੋ ਜਾਂਦੀ। ਇਸ ਤਰ੍ਹਾਂ ਇੱਕ ਪੂਰੇ ਸਾਲ ਦਾ ਸਾਈਕਲ ਆ ਵੀ ਜਿਹੜਾ ਉਹ ਰਹੇਗਾ ਲਗਾਤਾਰ ਇੱਕ ਬਿਜ਼ਨਸਮੈਨ ਦੀ ਤਰ੍ਹਾਂ ਜਾਂ ਇੱਕ ਦੁਕਾਨਦਾਰ ਦੀ ਤਰ੍ਹਾਂ ਵੀ ਅਸੀਂ ਰੋਜ਼ਾਨਾ ਜਿਹੜਾ ਮੰਡੀ ਦੇ ਵਿੱਚ ਜਾਂਦੇ ਹਾਂ ਔਰ ਰੋਜ਼ਾਨਾ ਜਿਹੜਾ ਉਹ ਮੰਡੀ 'ਚੋਂ ਪੈਸਾ ਲੈ ਕੇ ਇੱਕ ਰੈਗੂਲਰ ਇਨਕਮ ਦਾ ਸੋਰਸ ਬਣਾਇਆ ਹੋਇਆ। ਇਹਦੇ ਵਿੱਚ ਸਾਨੂੰ ਦੋ ਤਿੰਨ ਬੈਨੀਫਿਟ ਵੀ ਆ ਜਿਹੜੇ ਰੈਗੂਲਰ। ਇੱਕ ਤਾਂ ਸਾਡਾ ਜਿਹੜਾ ਪੂਰਾ ਫਾਰਮ ਆ ਉਹ ਡਾਈਵਰਸੀਫਾਈ ਆ। ਸਪੋਜ਼ ਕੋਈ ਵੀ ਕਲਾਈਮੇਟ ਕਰਕੇ ਜਾਂ ਕੋਈ ਇਨਸੈਕਟ ਕਰਕੇ ਕੋਈ ਵੀ ਇੱਕ ਫਸਲ ਸਾਡੀ ਖਰਾਬ ਹੁੰਦੀ ਆ, ਤਾਂ ਜਿਹੜੀ ਦੂਜੀ ਫਸਲ ਆ ਉਹ ਕਵਰ ਅਪ ਕਰ ਜਾਂਦੀ। ਇਸ ਤਰ੍ਹਾਂ ਕਈ ਵਾਰ ਮਾਰਕੀਟ ਆ ਜਿਹੜੀ ਬਹੁਤ ਜ਼ਿਆਦਾ ਕ੍ਰੈਸ਼ ਕਰ ਜਾਂਦੀ ਆ, ਉਹਦੇ ਵਿੱਚ ਵੀ ਜੇ ਸਪੋਜ਼ ਸਾਡੀ ਕਿਸੇ ਵੀ ਜਿਹੜਾ ਸਬਜ਼ੀ ਦਾ ਜਾਂ ਫਲ ਦਾ ਰੇਟ ਡਿੱਗ ਪੈਂਦਾ, ਤਾਂ ਉਹ ਸਾਡੇ ਲਈ ਸਿਰਫ ਵੀਹ ਜਾਂ ਪੱਚੀ ਦਿਨ ਦਾ ਘਾਟਾ ਹੀ ਹੁੰਦਾ, ਕਿਉਂਕਿ ਵੀਹ ਪੱਚੀ ਦਿਨਾਂ ਬਾਅਦ ਜਾਂ ਇੱਕ ਮਹੀਨੇ ਬਾਅਦ ਸਾਡੀ ਇੱਕ ਨੈਕਸਟ ਜਿਹੜੀ ਕਰੋਪ ਆ ਉਹ ਰੈਡੀ ਹੁੰਦੀ ਆ, ਉਹ ਉਹਨੂੰ ਕਵਰ ਅਪ ਕਰ ਲੈਂਦੀ ਆ। ਤਾਂ ਇਸ ਤਰ੍ਹਾਂ ਜਿਹੜਾ ਇੱਕ ਸਾਡਾ ਸਾਈਕਲ ਆ ਔਰ ਚੱਲੀ ਜਾ ਰਿਹਾ। ਇਹਦੇ ਨਾਲ ਇੱਕ ਹੋਰ ਜਿਹੜਾ ਸਾਨੂੰ ਵੱਡਾ ਬੈਨੀਫਿਟ ਹੁੰਦਾ ਕਿ ਸਾਨੂੰ ਲੇਬਰ ਦੀ ਜਿਹੜੀ ਸਮੱਸਿਆ ਉਹ ਕਾਫੀ ਘੱਟ ਜਾਂਦੀ ਹੈ, ਕਿਉਂਕਿ ਅਸੀਂ ਇੱਕ ਪਰਮਾਨੈਂਟ ਲੇਬਰ ਅਸੀਂ ਸਾਲ ਵਾਸਤੇ ਹਾਇਰ ਕੀਤੀ ਆ। ਜੇ ਤੁਸੀਂ ਇੱਕ ਕਰੋਪ ਗਰੋ ਕਰਦੇ ਆ ਤਾਂ ਤੁਹਾਨੂੰ ਜਿਹੜੀ ਸੀਜ਼ਨਲ ਲੇਬਰ ਦੀ ਲੋੜ ਪੈਂਦੀ ਆ, ਸੀਜ਼ਨਲ ਲੇਬਰ ਕਈ ਵਾਰ ਤੁਹਾਨੂੰ ਅਵੇਲੇਬਲ ਨਹੀਂ ਹੁੰਦੀ। ਹੁਣ ਮੇਰੇ ਕੋਲ ਪਰਮਾਨੈਂਟ ਲੇਬਰ ਹੋਣ ਦੇ ਕਾਰਨ ਸਾਨੂੰ ਕਿਸੇ ਵੀ ਸੀਜ਼ਨ, ਬੇਸ਼ੱਕ ਉਹ ਕਾਟਨ ਦਾ ਸੀਜ਼ਨ ਹੋਵੇ ਜਾਂ ਕੋਈ ਦਾ ਕਣਕ ਦਾ ਸੀਜ਼ਨ ਹੋਵੇ, ਵਾਢੀ ਦਾ ਸੀਜ਼ਨ ਹੋਵੇ ਜਾਂ ਝੋਨੇ ਦੀ ਲਵਾਈ ਦਾ ਸੀਜ਼ਨ ਹੋਵੇ, ਕਦੇ ਵੀ ਸਾਨੂੰ ਫਿਰ ਉਹਦੇ ਨਾਲ ਜਿਹੜੀ ਲੇਬਰ ਦੀ ਪ੍ਰੋਬਲਮ ਨਹੀਂ ਆਉਂਦੀ।
ਮੈਂ ਜਸਵਿੰਦਰ ਸਿੰਘ ਧਾਮੀ, ਪਿੰਡ ਛਾਉਣੀ ਕਲਾਂ ਦਾ ਰਹਿਣ ਵਾਲਾ ਹਾਂ। ਸਾਢੇ ਪੰਦਰਾਂ ਏਕੜ ਵਿੱਚ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ। ਦੋ ਹਜ਼ਾਰ ਸੱਤ ਵਿੱਚ ਨੈਸ਼ਨਲ ਹਾਰਟੀਕਲਚਰ ਦੇ ਅੰਡਰ ਅਸੀਂ ਔਰਗੈਨਿਕ ਖੇਤੀ ਸ਼ੁਰੂ ਕੀਤੀ ਸੀ। ਅਸੀਂ ਉਸ ਤੋਂ ਪਹਿਲਾਂ ਕੈਮੀਕਲ ਦੀ ਖੇਤੀ ਕਰਦੇ ਸੀ, ਆਲੂ, ਕਣਕ, ਮੱਕੀ, ਝੋਨਾ ਵਗੈਰਾ ਸਾਰਾ ਕੁਝ ਬੀਜਦੇ ਸੀ। ਦੋ ਹਜ਼ਾਰ ਸੱਤ ਵਿੱਚ ਨੈਸ਼ਨਲ ਹਾਰਟੀਕਲਚਰ ਦੇ ਕੁਛ ਫੀਲਡ ਆਫੀਸਰ ਜਿਹੜੇ ਸੀਗੇ ਉਹ ਮੇਰੇ ਕੋਲ ਆਏ, ਕਹਿੰਦੇ ਭਾਜੀ ਤੁਸੀਂ ਔਰਗੈਨਿਕ ਖੇਤੀ ਸ਼ੁਰੂ ਕਰ ਲਓ। ਉਹਨਾਂ ਨੇ ਦੱਸਿਆ ਕਿ ਤੁਸੀਂ ਇਹਨੂੰ ਗਊ ਮੂਤਰ, ਗਊ ਗੋਬਰ, ਉਹਦੇ ਨਾਲ ਇਹ ਤੁਹਾਡਾ ਬੇਸ ਆ, ਇੱਕ ਗਊ ਦੇ ਨਾਲ ਪੱਚੀ ਏਕੜ ਦੀ ਖੇਤੀ ਔਰਗੈਨਿਕ ਕੀਤੀ ਜਾ ਸਕਦੀ ਆ। ਸਾਡੇ ਕੋਲ ਉਸ ਵੇਲੇ ਚਾਰ ਪੰਜ ਗਾਵਾਂ ਸੀ, ਇੱਕ ਮੱਝ ਸੀਗੀ, ਅਤੇ ਅਸੀਂ ਸੋਚਿਆ ਚਲੋ ਗਾਵਾਂ ਸਾਡੇ ਕੋਲ ਹੈਗੀਆਂ ਅਤੇ ਉਹਦੇ ਨਾਲ ਅਸੀਂ ਔਰਗੈਨਿਕ ਖੇਤੀ ਸ਼ੁਰੂ ਕਰ ਸਕਦੇ ਹਾਂ। ਉਹਨਾਂ ਨੇ ਕਿਹਾ ਕਿ ਮਹਿਕਮੇ ਵੱਲੋਂ ਇੱਕ ਨੈਡਅਪ ਹੌਦੀ ਬਣਾਈ ਜਾਂਦੀ ਆ ਦਸ ਬਾਈ ਛੇ ਦੀ, ਉਹਦੇ ਵਿੱਚ ਵੇਸਟ ਮਟੀਰੀਅਲ, ਜੀਵ ਅੰਮ੍ਰਿਤ ਪਾ ਕੇ, ਕੁਛ ਗੋਹਾ ਪਾ ਕੇ ਉਹਨੂੰ ਤਿੰਨ ਮਹੀਨੇ ਰੱਖਦੇ ਤਾਂ ਉਹਦੇ ਵਿੱਚ ਖਾਦ ਤਿਆਰ ਹੋ ਜਾਂਦੀ ਆ। ਉਹ ਆਪਾਂ ਖੇਤਾਂ ਨੂੰ ਇੱਕ ਡੇਢ ਕੁਇੰਟਲ ਪਾਈਏ ਤਾਂ ਉਹਦੇ ਨਾਲ ਔਰਗੈਨਿਕ ਖੇਤੀ ਕੀਤੀ ਜਾ ਸਕਦੀ ਹੈ। ਅਸੀਂ ਸ਼ੁਰੂ ਕਰਨ ਲਈ ਸਾਡੇ ਕੋਲ ਸਾਢੇ ਪੰਦਰਾਂ ਏਕੜ ਸੀ, ਅਸੀਂ ਕਿਹਾ ਚਲੋ ਅਸੀਂ ਦੋ ਹੌਦੀਆਂ ਨੈਟਅਪ ਤਿਆਰ ਕਰ ਲੈਂਦੇ ਹਾਂ। ਅਸੀਂ ਦੋ ਹੌਦੀਆਂ ਤਿਆਰ ਕੀਤੀਆਂ, ਉਹਨਾਂ ਵਿੱਚ ਵੇਸਟ ਮਟੀਰੀਅਲ ਭਰਿਆ, ਉਹਦੇ ਵਿੱਚ ਖਾਦ ਤਿਆਰ ਕੀਤੀ, ਉਹ ਆਪਾਂ ਖੇਤਾਂ ਨੂੰ ਪਾਈ ਅਤੇ ਅਸੀਂ ਸ਼ੁਰੂ ਕਰ ਲਈ ਔਰਗੈਨਿਕ ਖੇਤੀ। ਸਾਨੂੰ ਲੱਗਾ ਕਿ ਖਾਦ ਬਹੁਤ ਘੱਟ ਆ, ਅਸੀਂ ਡੇਢ ਦੋ ਸੌ ਟਰਾਲੀ ਗੋਹੇ ਦੀ ਆਪਾਂ ਡੈਰੀਆਂ ਤੋਂ ਇਕੱਠੀ ਕਰਕੇ ਆਪਣੇ ਫਾਰਮ 'ਤੇ ਲਿਆ ਕੇ ਰੱਖ ਲਈ। ਉਹਨੂੰ ਆਪਾਂ ਤਿੰਨ ਮਹੀਨੇ ਪੁਰਾਣਾ ਕੀਤਾ, ਫਿਰ ਉਹਦੇ ਵਿੱਚ ਲੇਬਰ ਲਾ ਕੇ ਅਸੀਂ ਜੀਵ ਅੰਮ੍ਰਿਤ ਪਾ ਕੇ ਗੋਡੀ ਕਰਕੇ ਉਹਨੂੰ ਸਾਰੀ ਖਾਦ ਨੂੰ ਮਿਕਸ ਕਰਕੇ ਉਹਦੇ ਉੱਤੇ ਵੇਸਟ ਮਟੀਰੀਅਲ ਪਾ ਕੇ ਉਹਨੂੰ ਢੱਕ ਦਿੱਤਾ ਕਿ ਜੀਵਾਣੂ ਉਹਦੇ ਵਿੱਚ ਪ੍ਰੋਪਰ ਢੰਗ ਨਾਲ ਕੰਮ ਕਰ ਸਕਣ। ਜੀਵਾਣੂ ਜਿਹੜੇ ਕੁਛ ਡਾਇਰੈਕਟ ਸਨਲਾਈਟ ਦੇ ਵਿੱਚ ਨਹੀਂ ਕੰਮ ਕਰਦੇ, ਇਹ ਹਨੇਰੇ ਦੇ ਵਿੱਚ ਕੰਮ ਕਰਦੇ ਆ। ਅਤੇ ਉਹ ਸਾਡੀ ਖਾਦ ਤਿੰਨ ਮਹੀਨੇ ਬਾਅਦ ਅਸੀਂ ਉਹਨੂੰ ਹੋਰ ਰੱਖਿਆ, ਸਾਡੀ ਕੁਛ ਖਾਦ ਉਹ ਬਰੀਕ ਹੋ ਗਈ, ਬਣ ਗਈ। ਸਾਨੂੰ ਲੱਗਾ ਕਿ ਹੁਣ ਅਸੀਂ ਖੇਤਾਂ ਦੇ ਵਿੱਚ ਪਾ ਦਈਏ। ਇੱਕ ਸੌ ਅੱਸੀਆਂ ਟਰਾਲੀਆਂ ਦੇ ਵਿੱਚੋਂ ਸਾਡੀਆਂ ਮੁੜ ਕੇ ਸੌ ਤੋਂ ਵੀ ਘੱਟ ਟਰਾਲੀ ਹੋਈ। ਅਸੀਂ ਸਾਰੇ ਫਾਰਮ ਸਾਢੇ ਪੰਦਰਾਂ ਏਕੜ ਦੇ ਵਿੱਚ ਉਹ ਪਾ ਕੇ ਆਪਾਂ ਔਰਗੈਨਿਕ ਖੇਤੀ ਸ਼ੁਰੂ ਕਰ ਦਿੱਤੀ। ਫਿਰ ਅਸੀਂ ਨੌ ਖੇਤਾਂ ਦੇ ਵਿੱਚ ਕਿੰਨੂ ਦਾ ਬਾਗ ਲਾਇਆ, ਉਹਦੇ ਵਿੱਚ ਅਸੀਂ ਇੰਟਰ ਕ੍ਰੌਪ ਕੀਤੀ, ਮਟਰ ਲਗਾਏ, ਆਲੂ ਲਗਾਏ।
ਮਟਰ ਅਤੇ ਆਲੂ ਸਾਡੇ ਠੀਕ ਹੋ ਗਏ ਅਤੇ ਕੁਛ ਅਸੀਂ ਆਲੂ ਉਹ ਤੋਂ ਪਹਿਲਾਂ ਲਾਏ ਸੀਗੇ, ਉਹ ਸਾਡੇ ਆਲੂ ਪਹਿਲੀ ਵਾਰ ਕਾਮਯਾਬ ਨਹੀਂ ਹੋ ਸਕੇ। ਉਹਦੇ ਉੱਤੇ ਜਿੱਦਾਂ ਡਾਕਟਰਾਂ ਦੇ ਕਹਿਣ ਦੇ ਆਪਾਂ ਲੱਸੀ ਵਗੈਰਾ ਦੀਆਂ ਸਪਰੇਆਂ ਕੀਤੀਆਂ ਸੀ, ਸਾਨੂੰ ਬਹੁਤੀ ਉਹਦੇ ਵਿੱਚ ਸਫਲਤਾ ਨਹੀਂ ਮਿਲੀ, ਪਰ ਅਸੀਂ ਹੌਸਲਾ ਨਹੀਂ ਛੱਡਿਆ। ਅਸੀਂ ਸੋਚਿਆ ਵੀ ਔਰਗੈਨਿਕ ਨੂੰ ਆਪਾਂ ਹੁਣ ਆਪਾਂ ਅਡੋਪਟ ਕਰ ਲਿਆ ਅਤੇ ਇਹਨੂੰ ਆਪਾਂ ਪੂਰਾ ਕਰਕੇ ਛੱਡਾਂਗੇ। ਫਿਰ ਸਾਨੂੰ ਸਮੇਂ-ਸਮੇਂ 'ਤੇ ਆ ਕੇ ਉਹ ਟ੍ਰੇਨਿੰਗ ਦਿੰਦੇ ਰਹੇ, ਅਸੀਂ ਉਸੇ ਢੰਗ ਨਾਲ ਖੇਤੀ ਕਰਦੇ ਰਹੇ। ਫਿਰ ਸਾਨੂੰ ਲੱਗਾ ਕਿ ਥੋੜ੍ਹਾ ਹੁਣ ਇਹ ਅਸੀਂ ਇਸ ਖੇਤੀ ਵੱਲ ਆ ਗਏ ਤਾਂ ਇਹਨੂੰ ਅਸੀਂ ਕਰ ਸਕਦੇ ਹਾਂ। ਫਿਰ ਅਸੀਂ ਉਸ ਤੋਂ ਬਾਅਦ ਕਣਕ ਜਿਹੜੀ ਸੀ ਉਹਦੇ ਵਿੱਚ ਪਾਥੀਆਂ ਦੀ ਉਹਨੂੰ ਸਾਨੂੰ ਕਿਹਾ, ਦੱਸਿਆ ਵੀ ਸਪਰੇਅ ਪਾਥੀਆਂ ਬਣਾ ਕੇ ਛੇ ਮਹੀਨੇ ਪੁਰਾਣੀਆਂ ਪਾਥੀਆਂ ਨੂੰ ਪਾਣੀ 'ਚ ਡੋਬ ਕੇ ਉਹਦੀ ਸਪਰੇਅ ਕਰੋ, ਪੁਰਾਣੀ ਗੋਬਰ ਖਾਦ ਦੇ ਵਿੱਚ ਜੀਵਾਮ੍ਰਿਤ ਮਿਕਸ ਕਰਕੇ ਛੱਟਾ ਦਿਓ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ ਅਤੇ ਬਾਕੀ ਜੀਵਾਮ੍ਰਿਤ ਦੀਆਂ ਸਪਰੇਆਂ ਕਰੋ। ਇਸੇ ਤਰ੍ਹਾਂ ਹੀ ਕਰਦੇ ਰਹੇ। ਉਹਨਾਂ ਸਾਨੂੰ ਦੱਸਿਆ ਕਿ ਜਿਹੜਾ ਹਰ ਹਰਬੀਸਾਈਡ ਦੀ ਬਹੁਤ ਪ੍ਰੋਬਲਮ ਆ ਰਹੀ ਸੀ। ਅਸੀਂ ਕਿਹਾ ਵੀ ਹਰਬੀਸਾਈਡ ਅਸੀਂ ਕਿੱਦਾਂ ਇੰਨੇ ਖੇਤਾਂ ਦੀ ਗੋਡੀ ਕਰ ਸਕਦੇ ਹਾਂ। ਉਹਨਾਂ ਸਾਨੂੰ ਦੱਸਿਆ ਕਿ ਜਿਹੜਾ ਹਰਬੀਸਾਈਡ ਦੀ ਸਪੀਡ ਆ, ਜਿਹੜੀ ਤੁਸੀਂ ਫਸਲ ਬੀਜਾਂ ਖੇਤ ਦੇ ਵਿੱਚ ਬੀਜੋਗੇ, ਹਰਬੀਸਾਈਡ ਦੀ ਸਪੀਡ ਵਨ ਥਰਡ ਰਹਿ ਜਾਊਗੀ ਵੀ ਉਹਦੀ ਜਿੰਨੀ ਤੁਹਾਡੀ ਫਸਲ ਦੀ ਸਪੀਡ ਹੋਊਗੀ ਉਨੀ ਨਹੀਂ ਹੋਊਗੀ। ਅਤੇ ਸਾਨੂੰ ਸਾਡੇ ਮਨ ਨੂੰ ਵੀ ਪਹਿਲਾਂ ਬਹੁਤੀ ਗੱਲ ਨਹੀਂ ਲੱਗੀ। ਫਿਰ ਸਾਨੂੰ ਲੱਗਾ ਕਿ ਇਸੇ ਤਰ੍ਹਾਂ ਜਿੱਦਾਂ ਅਸੀਂ ਕੀਤੀ ਅਤੇ ਕਣਕ ਦੇ ਵਿੱਚ ਸਾਰਾ ਘਾਹ ਜੰਮਦਾ ਸੀਗਾ, ਜਿੰਨਾ ਘਾਹ ਹੁੰਦੇ ਸੀ ਅਸੀਂ ਉਹਨੂੰ ਕੁਛ ਨਹੀਂ ਕਰਦੇ ਸੀ, ਜੀਵ ਅੰਮ੍ਰਿਤ ਦੀਆਂ ਸਪਰੇਆਂ ਕਰਦੇ ਸੀ। ਫਿਰ ਉਹ ਜਿਹੜਾ ਘਾਹ ਸੀ ਉਹਦੇ ਕਣਕ ਦੇ ਥੱਲੇ ਹੀ ਰਹਿ ਜਾਂਦਾ ਸੀ, ਕੋਈ ਐਵੇਂ ਦਸ ਪਰਸੈਂਟ ਜਾੜ ਕੋਈ ਕਣਕ ਦੇ ਉੱਪਰ ਆਉਂਦੇ ਸੀ, ਪਰ ਉਹ ਸਾਡਾ ਕੋਈ ਨੁਕਸਾਨ ਨਹੀਂ ਸੀ ਕਰਦੇ। ਫਿਰ ਸਾਡੇ ਕਣਕ ਦਾ ਝਾੜ ਵੀ ਕੁਛ ਠੀਕ ਹੋਣ ਲੱਗਾ, ਪਰ ਮਾਰਕੀਟਿੰਗ ਦੀ ਸਾਨੂੰ ਪ੍ਰੋਬਲਮ ਸੀ। ਪਹਿਲੇ ਸਾਲ ਜਿਹੜਾ ਸੀ ਸਾਨੂੰ ਰੇਟ ਬਹੁਤਾ ਨਾ ਮਿਲਿਆ, ਦੋ ਤਿੰਨ ਸੌ ਰੁਪਈਆ ਹੀ ਮਾਰਕੀਟ ਨਾਲੋਂ ਜ਼ਿਆਦਾ ਮਿਲਿਆ। ਉਹ ਤੋਂ ਅਗਲੇ ਸਾਲ ਫਿਰ ਕਣਕ ਬੀਜੀ, ਫਿਰ ਸਾਨੂੰ ਕੁਛ ਉਹਦੇ ਨਾਲੋਂ ਜ਼ਿਆਦਾ ਰੇਟ ਮਿਲਿਆ ਅਤੇ ਅਸੀਂ ਉਹਨੂੰ ਵੇਚ ਕੇ ਬੜਾ ਖੁਸ਼ ਹੋਏ। ਸਾਰੀ ਤਾਂ ਅਸੀਂ ਨਹੀਂ ਸੇਲ ਕਰ ਸਕਦੇ, ਮਾਰਕੀਟਿੰਗ ਦੀ ਸਾਨੂੰ ਬਹੁਤ ਪ੍ਰੋਬਲਮ ਸੀਗੀ। ਉਸ ਤੋਂ ਬਾਅਦ ਫਿਰ ਅਸੀਂ ਕਿੰਨੂ ਦੇ ਵਿੱਚ ਅਸੀਂ ਗੰਨੇ ਦੀ ਇੰਟਰਕ੍ਰੋਪ ਕੀਤੀ। ਗੰਨੇ ਦਾ ਅਸੀਂ ਗੁੜ ਬਣਾਇਆ ਆਪਣਾ, ਬੇਲਣਾ ਲਾ ਕੇ ਦੇਸੀ ਗੁੜ ਤਿਆਰ ਕੀਤਾ, ਲੋਕਾਂ ਨੂੰ ਇਨਫੋਰਮੇਸ਼ਨ ਦਿੱਤੀ ਵੀ ਸਾਡੇ ਕੋਲ ਔਰਗੈਨਿਕ ਹੈਗਾ। ਅਸੀਂ ਪੈਂਫਲੇਟ ਬਣਾ ਕੇ ਅਖਬਾਰ ਦੇ ਵਿੱਚ ਨਿਊਜ਼ ਦਿੱਤੀ, ਕੁਛ ਲੋਕਲ ਮੀਡੀਆ 'ਤੇ ਜਿੰਨਾ ਵੀ ਅਸੀਂ ਕਰ ਸਕੇ ਆਪਣੇ ਹਿਸਾਬ ਨਾਲ ਅਸੀਂ ਐਡ ਕੀਤੀ। ਅਸੀਂ ਆਪਣੇ ਖੇਤਾਂ ਦੇ ਵਿੱਚ ਸਾਡਾ ਐਕਸਪੋਰਟ ਦਾ ਕੰਮ ਆ ਅਤੇ ਸਾਡਾ ਫੂਡ ਯੂਨਿਟ ਆ ਅਸਲੀ ਫੂਡ ਦੇ ਨਾਂ 'ਤੇ, ਸਾਡਾ ਫੂਡ ਨਾਲ ਪਹਿਲਾਂ ਤੋਂ ਲਿੰਕ ਸੀ। ਅਸੀਂ ਇਹਨੂੰ ਐਕਸਪੋਰਟ ਕਰਦੇ ਸੀ, ਅਚਾਰ, ਸਕੁਐਸ਼, ਮੁਰੱਬਾ ਵਗੈਰਾ ਬਣਾ ਕੇ ਅਸੀਂ ਐਕਸਪੋਰਟ ਕਰਦੇ ਹਾਂ। ਇੰਗਲੈਂਡ ਦੇ ਵਿੱਚ ਸਾਡਾ ਇੱਕ ਸਟੋਰ ਆ ਆਪਣਾ, ਉੱਥੇ ਅਸੀਂ ਇਹਨੂੰ ਕਰਦੇ ਸੀ ਅਤੇ ਸਾਡੀ ਫੂਡ ਲਾਈਨ ਸੀ। ਅਸੀਂ ਫੈਕਟਰੀ ਆਊਟਲੈਟ ਦੇ ਉੱਤੇ ਹੀ ਆਪਣਾ ਐਡਰੈਸ ਦੇ ਕੇ ਆਪਾਂ ਲੋਕਾਂ ਨੂੰ ਸੇਲ ਔਰਗੈਨਿਕ ਦੀ ਕਰਨੀ ਸ਼ੁਰੂ ਕਰ ਦਿੱਤੀ। ਸਾਡੇ ਫੈਕਟਰੀ ਆਊਟਲੈਟ 'ਤੇ ਹੀ ਲੋਕ ਆਉਣ ਲੱਗੇ। ਫਿਰ ਉਹ ਜਿਹੜਾ ਗੰਨਾ ਅਸੀਂ ਜਿਹੜਾ ਬੀਜਿਆ ਸੀ ਉਹਦਾ ਗੁੜ ਬਣਾਇਆ ਅਤੇ ਉਦੋਂ ਰੇਟ ਆਮ ਮਾਰਕੀਟ ਦੇ ਵਿੱਚ ਤੀਹ ਪੈਂਤੀ ਰੁਪਏ ਸੀ। ਅਸੀਂ ਗੰਨਾ ਦੇਸੀ ਗੁੜ ਬਣਾ ਕੇ ਉਹਦਾ ਪੰਜਾਹ ਕੁ ਰੁਪਏ ਰੇਟ ਰੱਖਿਆ, ਸ਼ੱਕਰ ਦਾ ਸੱਠ ਰੁਪਏ ਰੱਖਿਆ। ਸਾਡੇ ਕਸਟਮਰ ਉਹਨੂੰ ਆਰਾਮ ਨਾਲ ਖਰੀਦ ਲੈਂਦੇ ਸੀ। ਫਿਰ ਉਹਨਾਂ ਨੇ ਸਾਨੂੰ ਦੁਬਾਰਾ ਕਿਹਾ ਵੀ ਤੁਸੀਂ ਹੁਣ ਘੱਟ ਕਿਉਂ ਕਰਦੇ ਆ ਖੇਤੀ, ਫਿਰ ਤੁਸੀਂ ਪੂਰਾ ਸਾਨੂੰ ਪ੍ਰੋਪਰ ਸਮਾਨ ਦਿਓ ਅਤੇ ਅਸ ਸਾਨੂੰ ਉਹ ਔਰਗੈਨਿਕ ਤੁਸੀਂ ਸਾਰਾ ਉਪਲਬਧ ਕਰਾ ਦਿਓ। ਅਸੀਂ ਫਿਰ ਉਹ ਆਪਣੇ ਬੂਟੇ ਵਗੈਰਾ ਜੋ ਸਫੈਦਾ ਪਾਪੂਲਰ ਵਗੈਰਾ ਬੀਜੇ ਸੀ ਉਹਨੂੰ ਕੱਟ ਕੇ ਆਪਾਂ ਦੁਬਾਰਾ ਔਰਗੈਨਿਕ ਖੇਤੀ ਸ਼ੁਰੂ ਕਰਤੀ। ਸਾਨੂੰ ਖੇਤੀਬਾੜੀ ਦਫ਼ਤਰ ਦੇ ਅੰਦਰ ਦਸ ਫੁੱਟ ਉਹਨਾਂ ਨੇ ਜਗ੍ਹਾ ਦੇ ਦਿੱਤੀ ਵੀ ਤੁਸੀਂ ਇੱਥੇ ਆਪਣਾ ਹੱਟ ਬਣਾ ਕੇ ਸੇਲ ਕਰ ਸਕਦੇ ਆ।
ਉਹ ਜ਼ਿਮੀਂਦਾਰਾਂ ਨੇ ਇਕੱਠੇ ਹੋ ਕੇ ਆਪਣੇ ਖਰਚੇ ਦੇ ਉੱਤੇ ਉਸ ਹੱਟ ਨੂੰ ਬਣਾਇਆ, ਜਿੰਨਾ ਕੁ ਬਣ ਸਕਦੇ ਉੱਥੇ ਸੇਲ ਕਰਨੀ ਸ਼ੁਰੂ ਕਰਤੀ। ਸੇਲ ਠੀਕ ਠਾਕ ਉੱਥੇ ਹੋ ਜਾਂਦੀ ਸੀ, ਬਹੁਤੀ ਜ਼ਿਆਦਾ ਨਹੀਂ ਹੋ ਸਕਦੀ ਵੀ ਸਾਰੇ ਫਾਰਮਰਾਂ ਦਾ ਸਮਾਨ ਉੱਥੇ ਆਉਂਦਾ ਸੀ, ਪਰ ਸਾਰੀ ਟੋਟਲ ਸੇਲ ਨਹੀਂ ਹੁੰਦੀ ਸੀ। ਸਾਨੂੰ ਕਿਸਾਨ ਮੰਡੀ ਇੱਕ ਦੇ ਦਿੱਤੀ ਗਈ ਇੱਕ ਦਿਨ ਦੀ, ਉਹਦੇ ਕਰਕੇ ਕੋਈ ਸਾਡੀ ਐਡ ਵੀ ਹੋਈ ਆ ਅਤੇ ਹੁਣ ਸਾਡਾ ਥੋੜ੍ਹਾ ਜਿਹਾ ਇਹ ਥੋੜ੍ਹਾ ਅੱਗੇ ਨਾਲੋਂ ਵਧੀਆ ਮਾਰਕੀਟ ਹੋ ਰਹੀ ਆ। ਅੱਜ ਕੱਲ੍ਹ ਅਸੀਂ ਆਪਣੇ ਖੇਤਾਂ ਦੇ ਵਿੱਚ ਗੰਨਾ, ਬਾਸਮਤੀ, ਸਬਜ਼ੀਆਂ ਸਰਦੀਆਂ ਵਾਲੀਆਂ ਸਾਰੀਆਂ ਬੀਜੀਆਂ ਸੀਗੀਆਂ। ਹੁਣ ਸਰਦੀ ਦਾ ਸੀਜ਼ਨ ਆਫ ਹੋ ਗਿਆ, ਹੁਣ ਅਸੀਂ ਅੱਜ ਕੱਲ੍ਹ ਗਰਮੀਆਂ ਵਾਲੀਆਂ ਸਬਜ਼ੀਆਂ ਸਾਰੀਆਂ ਬੀ ਬੀਜੀਆਂ ਹੋਈਆਂ। ਕੁਛ ਬਾਰਿਸ਼ ਕਰਕੇ ਥੋੜ੍ਹਾ ਲੇਟ ਹੋ ਗਈਆਂ। ਇੱਕ ਅਸੀਂ ਆਪਣੀਆਂ ਕੁਛ ਦੋਗਲੀਆਂ ਗਾਵਾਂ ਰੱਖੀਆਂ ਆ, ਉਹਨਾਂ ਦਾ ਅਸੀਂ ਦੁੱਧ ਆਪਣੀ ਫੀਡ ਪਾ ਕੇ ਕਣਕ ਮੱਕੀ ਘਰ ਦੀ ਪਾ ਲੈਂਦੇ, ਕੁਛ ਚਲੋ ਬਾਜ਼ਾਰ ਤੋਂ ਵੀ ਲੈਂਦੇ ਸੀਗੇ ਜਿਹੜੀ ਕੋਈ ਜ਼ਰੂਰਤ ਪੈਂਦੀ ਆ, ਉਹ ਦੁੱਧ ਅਸੀਂ ਮਾਰਕੀਟ ਦੇ ਵਿੱਚ ਲੋਕਾਂ ਨੂੰ ਉਪਲਬਧ ਕਰਾ ਰਹੇ ਹਾਂ। ਅਤੇ ਇਸ ਢੰਗ ਨਾਲ ਅਸੀਂ ਇਹ ਗਾਵਾਂ ਦਾ ਵੀ ਦੁੱਧ ਦਾ, ਸਬਜ਼ੀਆਂ ਦਾ, ਗੰਨੇ ਦਾ, ਗੁੜ ਦਾ ਆਪਾਂ ਸਾਰਾ ਇਹ ਕਰ ਰਹੇ ਹਾਂ, ਜਿੰਨਾ ਸਾਡੇ ਤੋਂ ਔਰਗੈਨਿਕ ਨਾਲ ਅਸੀਂ ਕਰ ਰਹੇ ਹਾਂ।
ਸਾਡਾ ਮਤਲਬ ਕਿ ਸਬਜ਼ੀਆਂ ਜਾਂ ਫਰੂਟ ਤਿਆਰ ਕਰਨ ਦਾ, ਇਹਦੇ ਵਿੱਚ ਵੀ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ, ਕਿਉਂਕਿ ਆਮ ਤੌਰ 'ਤੇ ਅਸੀਂ ਮੀਡੀਆ ਦੇ ਵਿੱਚ ਵੀ ਦੇਖਦੇ ਹਾਂ ਔਰ ਕਿਹਾ ਵੀ ਜਾਂਦਾ ਕਿ ਜਿਹੜੀਆਂ ਖਾਦਾਂ ਅਤੇ ਸਪਰੇਆਂ ਜਿਹੜੇ ਵੈਜੀਟੇਬਲ ਗਰੋਅਰ ਹੈਗੇ ਆ ਸਬਜ਼ੀਆਂ ਵਾਲੇ, ਉਹ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਅਤੇ ਇਹਦੇ ਵਿੱਚ ਵੀ ਅਸੀਂ ਕਾਫੀ, ਕਿਉਂਕਿ ਜਿੰਨੀ ਇੱਥੇ ਮੈਂ ਸਾਰੀ ਸਬਜ਼ੀ ਜਾਂ ਕਹਿੰਦਾ ਫਲ ਤਿਆਰ ਕਰ ਰਿਹਾ, ਆਈ ਪੀ ਐਮ ਵਿਧੀ ਨਾਲ ਜਿਹੜਾ ਸਰਬਪੱਖੀ ਕੀਟ ਪ੍ਰਬੰਧਨ ਦੇ ਅੰਡਰ ਅਸੀਂ ਸਾਰੀਆਂ ਇਹ ਚੀਜ਼ਾਂ ਤਿਆਰ ਕਰ ਰਹੇ ਹਾਂ। ਸਾਡੀ ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ, ਜੇ ਆਪਾਂ ਖਾਦਾਂ ਦੀ ਗੱਲ ਕਰੀਏ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਰੂੜੀ ਲਿਆ ਕੇ ਖੇਤ ਦੇ ਵਿੱਚ ਪਾਈਏ, ਹਰੀ ਖਾਦ ਬੀਜੀਏ, ਜਿੰਨਾ ਕੁ ਜਿਹੜਾ bio fertiliser Punjab agriculture university ਤੋਂ ਮਿਲਦੇ ਆ ਉਹ ਅਸੀਂ ਆਪਣੇ ਖੇਤ ਦੇ ਵਿੱਚ ਯੂਜ਼ ਕਰੀਏ। ਉਸ ਤੋਂ ਬਾਅਦ ਜੋ ਯੂਨੀਵਰਸਿਟੀ ਨੇ ਰਿਕਮੈਂਡ ਕੀਤਾ ਹੋਇਆ, ਜਿੰਨੀ ਕੁ ਡੀ ਏ ਪੀ ਰਿਕਮੈਂਡ ਕੀਤੀ ਹੋਈ ਆ ਜਾਂ ਮਿਊਰੇਟ ਆਫ ਪੋਟਾਸ਼ ਉਹ ਪਾਈਏ। ਅਤੇ ਜਿਹੜੀ ਯੂਰੀਆ ਯੂਰੀਆ ਤਾਂ ਈਵਨ ਕਿ ਯੂਨੀਵਰਸਿਟੀ ਦੀ ਰਿਕਮੈਂਡਡ ਡੋਜ਼ ਤੋਂ ਵੀ ਮੈਂ ਪੱਚੀ ਪਰਸੈਂਟ ਲੈਸ ਪਾ ਰਿਹਾ, ਕਿਉਂਕਿ ਮੇਰਾ ਜਿੰਨਾ ਵੀ ਇਹ ਸਾਰਾ ਫੀਲਡ ਆ, ਇਹ ਸਾਰਾ ਡਰਿਪ ਇਰੀਗੇਸ਼ਨ ਦੇ ਨਾਲ ਅਸੀਂ ਕੰਦਾ 'ਤੇ ਚੱਲਦਾ। ਇਹਦੇ ਨਾਲ ਇਹ ਆ ਵੀ ਅਸੀਂ ਜਿਹੜੀ ਉਹਦੀ ਯੂਰੀਆ ਦੀ ਹੋਰ ਵੀ ਘੱਟ ਵਰਤੋਂ ਕਰ ਰਹੇ ਹਾਂ। ਜਿੱਥੋਂ ਤੱਕ ਇਨਸੈਕਟੀਸਾਈਡ ਦਾ ਸਵਾਲ ਆ, ਜ਼ਹਿਰਾਂ ਦਾ ਸਵਾਲ ਆ, ਉਹਦੇ ਵਿੱਚ ਵੀ ਸਾਡੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹ ਹੁੰਦੀ ਆ ਵੀ ਉਹਦੇ ਵਿੱਚ ਜਿੰਨੇ ਵੀ ਸਾਨੂੰ ਟਰੈਪ ਜਿਹੜੇ ਅਵੇਲੇਬਲ ਆ ਇਨਸੈਕਟ ਵਾਸਤੇ, ਉਹ ਖੇਤ ਦੇ ਵਿੱਚ ਟਰੈਪ ਲਾਏ ਜਾਣ। ਫਿਰ ਉਸ ਤੋਂ ਬਾਅਦ ਜਿਹੜੀਆਂ ਨੀਮ ਬੇਸਡ ਆ ਉਹ ਸਪਰੇਆਂ ਕੀਤੀਆਂ ਜਾਣ, ਅਤੇ ਉਹ ਥਰਡ ਉਸ ਤੋਂ ਬਾਅਦ ਜੇ ਕੋਈ ਕੀੜਾ ਨਹੀਂ ਕੰਟਰੋਲ ਹੁੰਦਾ ਤਾਂ ਫਿਰ ਅਸੀਂ ਜਿਹੜਾ ਕੈਮੀਕਲ ਦਾ ਉਹ ਸਪਰੇਅ ਕਰੀਏ। ਔਰ ਜੇ ਉਹ ਵੀ ਸਪਰੇਅ ਸਾਨੂੰ ਕਰਨ ਦੀ ਲੋੜ ਪੈਂਦੀ ਆ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਇੱਕ ਗੈਪ ਜ਼ਰੂਰ ਅਸੀਂ ਮੇਨਟੇਨ ਰੱਖੀਏ, ਵੀ ਸਪਰੇਅ ਕਰਨ ਤੋਂ ਉਸ 'ਤੇ ਤੜਾਈ ਦਾ ਜਿਹੜਾ ਗੈਪ ਆ ਉਹ ਘੱਟੋ ਘੱਟ ਇੱਕ ਤੋਂ ਦੋ ਦਿਨ ਦਾ ਘੱਟੋ ਘੱਟ ਜ਼ਰੂਰ ਹੋਵੇ। ਜੇ ਵੱਧ ਹੋ ਸਕਦਾ ਤਾਂ ਉਹਨੂੰ ਵੱਧ, ਜਿਵੇਂ ਫਰੂਟ ਦੇ ਵਿੱਚ ਅਸੀਂ ਜ਼ਿਆਦਾ ਗੈਪ ਵੀ ਪਾ ਸਕਦੇ ਹਾਂ ਤਾਂ ਜ਼ਿਆਦਾ ਪਾਈਦਾ। ਜਿਨ੍ਹਾਂ ਦੀ ਡੇਲੀ ਤੜਾਈ ਹੁੰਦੀ ਆ ਉਹਦੇ ਵਿੱਚ ਵੀ ਸਾਡੀ ਕੋਸ਼ਿਸ਼ ਹੁੰਦੀ ਆ ਵੀ ਦੋ ਦਿਨ ਦਾ ਘੱਟੋ ਘੱਟ ਗੈਪ ਪਾਇਆ ਜਾਵੇ। ਅਤੇ ਅੱਗੇ ਇਹ ਆ ਜਾਂਦੀ ਆ ਮਾਰਕੀਟਿੰਗ ਦੀ ਗੱਲ। ਪਹਿਲਾਂ ਇਹ ਸੀਗਾ ਵੀ ਅਸੀਂ ਮਾਰਕੀਟਿੰਗ ਜਿਹੜੀ ਸਬਜ਼ੀ ਮੰਡੀ ਦੇ ਵਿੱਚ ਹੀ ਕਰਦੇ ਸੀਗੇ।
ਤਾਂ ਹੁਣ ਜਿਹੜਾ ਅਸੀਂ ਛੇ ਕੁ ਮਹੀਨਿਆਂ ਤੋਂ ਆਪਣਾ ਇੱਥੇ ਹੀ ਫਾਰਮ ਦੇ ਬਾਹਰ ਆਊਟਲੈਟ ਖੋਲ੍ਹਿਆ ਹੋਇਆ, ਜਿਹਦੇ ਵਿੱਚ ਅਸੀਂ ਹੁਣ ਸਾਰੀ ਜਿੰਨੀ ਸਬਜ਼ੀ ਆ, ਫਰੂਟ ਤਾਂ ਜ਼ਰੂਰ ਸਾਨੂੰ ਮੰਡੀ ਭੇਜਣਾ ਪੈਂਦਾ, ਪਰ ਸਬਜ਼ੀ ਮੇਰੇ ਕੋਲ ਚਾਰ ਸਾਢੇ ਚਾਰ ਏਕੜ ਦੀ ਹੁੰਦੀ ਆ, ਉਹ ਸਾਰੀ ਦੀ ਸਾਰੀ ਅਸੀਂ ਆਪਦੇ ਰਿਟੇਲ ਆਊਟ 'ਤੇ ਰਿਟੇਲ ਆ ਜਿਹੜੀ ਉਹ ਵੇਚ ਰਹੇ ਹਾਂ। ਅੱਗੇ ਇਹ ਹੁੰਦਾ ਸੀ ਵੀ ਅਸੀਂ ਦੋ ਜਾਂ ਤਿੰਨ ਵਰਾਇਟੀਆਂ ਗਰੋ ਕਰਦੇ ਸੀਗੇ ਅਤੇ ਉਹ ਇਕੱਠੀ ਮੰਡੀ ਭੇਜਦੇ ਸੀਗੇ। ਹੁਣ ਅਸੀਂ ਨੰਬਰ ਆਫ ਵਰਾਇਟੀ ਜਿਹੜੀਆਂ ਵਧਾਤੀਆਂ, ਹੁਣ ਅਸੀਂ ਘੱਟੋ ਘੱਟ ਚੌਦਾਂ ਪੰਦਰਾਂ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਉਹ ਗਰੋ ਕਰਦੇ ਹਾਂ, ਔਰ ਉਹਨਾਂ ਦੇ ਵਿੱਚ ਵੀ ਅਸੀਂ ਅੱਗੇ ਪਿੱਛੇ ਕਰਕੇ ਦਸ ਦਸ ਪੰਦਰਾਂ ਪੰਦਰਾਂ ਦਿਨ 'ਤੇ ਜਿਹੜੀ ਆ ਉਹ ਕਹਿੰਦਾ ਇਲਾਜ। ਜੇ ਹੁਣ ਤੁਸੀਂ ਮੰਨ ਲਓ ਖੇਤ ਦੇ ਵਿੱਚ ਦੇਖੋਗੇ, ਇੱਕ ਮੂਲੀ ਅਸੀਂ ਹਾਰਵੈਸਟ ਕਰ ਰਹੇ ਹਾਂ, ਦੂਜੀ ਮੂਲੀ ਹਜੇ ਅਸੀਂ ਸੋਇੰਗ ਕਰ ਰਹੇ ਹਾਂ। ਗਾਜਰ ਇੱਕ ਮੂਲੀ ਅਸੀਂ ਗਾਜਰ ਪੱਟ ਰਹੇ ਹਾਂ, ਦੂਜੀ ਗਾਜਰ ਅਸੀਂ ਕਹਿੰਦਾ ਲਾ ਰਹੇ ਹਾਂ। ਇਸ ਤਰ੍ਹਾਂ ਕਰਕੇ ਚਾਰ ਦਾ ਚਾਰ ਏਕੜ ਦਾ ਸਾਡੀ ਕੋਸ਼ਿਸ਼ ਹੈ ਵੀ ਚਾਰ ਦੇ ਚਾਰ ਏਕੜ ਨੂੰ ਅਸੀਂ ਇੱਥੇ ਹੀ ਜਿਹੜੀ ਰਿਟੇਲ ਆਊਟਲੈਟ ਦੇ ਇੱਕ ਦਾ ਥਰੂ ਅਸੀਂ ਵੇਚ ਸਕੀਏ।
ਆਮ ਤੌਰ 'ਤੇ ਇਹ ਕਿਹਾ ਜਾਂਦਾ ਹੈ ਕਿ ਜੈਵਿਕ ਢੰਗ ਨਾਲ ਪੈਦਾ ਕੀਤੇ ਫ਼ਲ ਅਤੇ ਸਬਜ਼ੀਆਂ ਦੀ ਕੁਆਲਿਟੀ ਰਸਾਇਣਿਕ ਖਾਦਾਂ ਦੀ ਵਰਤੋਂ ਕਰਕੇ ਪੈਦਾ ਕੀਤੀਆਂ ਜਿਣਸਾਂ ਦੇ ਮੁਕਾਬਲੇ ਥੋੜ੍ਹੀ ਘੱਟ ਹੁੰਦੀ ਏ, ਪਰ ਇਹ ਸਹੀ ਨਹੀਂ। ਹੁਣ ਖਪਤਕਾਰ ਜਿਣਸ ਦੀ ਸੋਹਣੀ ਦਿੱਖ ਦੀ ਬਜਾਏ ਉਸ ਦੀ ਕੁਦਰਤੀ ਕੁਆਲਿਟੀ ਵੱਲ ਧਿਆਨ ਦਿੰਦੇ ਹਨ। ਇਸ ਲਈ ਬਹੁਤ ਸਾਰੇ ਕਿਸਾਨਾਂ ਦੁਆਰਾ ਜੈਵਿਕ ਢੰਗ ਨਾਲ ਫ਼ਲ ਅਤੇ ਸਬਜ਼ੀਆਂ ਦੀ ਕਾਸ਼ਤ ਕੀਤੀ ਜਾ ਰਹੀ ਏ।
ਇਹਨਾਂ ਜੋ ਇਹ ਡਾਈਵਰਸੀਫਿਕੇਸ਼ਨ ਹੋਈ ਆ, ਇਹਦੇ ਵਿੱਚ ਮਤਲਬ ਕਿ ਮੈਂ ਆਪ ਦੇ ਨਾਲ ਨਾਲ ਆਪਦੀ ਫੈਮਿਲੀ ਤੋਂ ਬਿਨਾਂ ਆਪਣੇ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਔਰ ਜਿਹੜੇ ਲੋਕਲ ਡਿਪਾਰਟਮੈਂਟ ਆ ਸਾਡੇ ਜਿੰਨੇ ਵੀ ਅਲਾਈਡ ਆ, ਬੇਸ਼ੱਕ ਖੇਤੀਬਾੜੀ ਆ, ਆਤਮਾ ਜਾਂ ਦੂਸਰੇ ਮਹਿਕਮੇ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਮੰਨਦਾ ਵੀ ਉਹਨਾਂ ਨੇ ਸਾਨੂੰ ਟਾਈਮ ਸਮੇਂ ਸਮੇਂ ਸਿਰ 'ਤੇ ਗਾਈਡ ਕੀਤਾ ਔਰ ਸਾਨੂੰ ਉਤਸ਼ਾਹ ਕਰਨ ਵਾਸਤੇ ਮਹਿਕਮੇ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਸਾਨੂੰ ਰਿਕੋਗਨੀਸ਼ਨ ਵੀ ਦਿੱਤੀ ਗਈ ਆ। ਮੈਨੂੰ ਟੂ ਥਾਊਸੈਂਡ ਸਿਕਸ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਅਵਾਰਡ ਮਿਲਿਆ। ਸਾਡੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਇਹ ਕੋਸ਼ਿਸ਼ ਆ ਵੀ ਅਸੀਂ ਰਿਟੇਲ ਆਊਟਲੈਟ ਤਾਂ ਸ਼ੁਰੂ ਕਰ ਲਿਆ, ਵੀ ਇਹਨੂੰ ਥੋੜ੍ਹਾ ਥੋੜ੍ਹਾ ਅਸੀਂ ਪ੍ਰੋਸੈਸਿੰਗ ਵੱਲ ਵੀ ਲੈ ਕੇ ਚੱਲੀਏ, ਤਾਂ ਕਿ ਅਸੀਂ ਜਿਹੜਾ ਇੱਕ ਤਾਂ ਜਿਹੜੀ ਇਹਦੀ ਖਰਾਬ ਹੋਣ ਵਾਲੀ ਹੈਗੀ ਆ ਕੰਡੀਸ਼ਨ, ਉਹ ਅਸੀਂ ਸੇਵ ਕਰ ਸਕੀਏ ਔਰ ਜਿਹੜਾ ਆਪਦਾ ਪ੍ਰੋਫਿਟ ਆ ਉਹ ਵੀ ਅਸੀਂ ਵਧਾ ਸਕੀਏ ਅਤੇ ਜਿਹੜਾ ਮਾਰਕੀਟਿੰਗ ਦਾ ਟਾਈਮ ਆ ਉਹ ਵੀ ਅਸੀਂ ਵਧਾ ਸਕੀਏ। ਜੇ ਅਸੀਂ ਫਰੈਸ਼ ਵੇਚਦੇ ਹਾਂ ਤਾਂ ਸਾਨੂੰ ਜੇ ਅੱਜ ਤੜਾਈ ਹੋਈ ਆ ਤਾਂ ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਵੇਚਣਾ ਪਊਗਾ। ਜੇ ਉਹਨੂੰ ਅਸੀਂ ਥੋੜ੍ਹਾ ਜਿਹਾ ਪ੍ਰੋਸੈਸ ਕਰ ਸਕਦੇ ਹਾਂ ਤਾਂ ਅਸੀਂ ਹੌਲੀ ਹੌਲੀ ਮਤਲਬ ਕਿ ਛੇ ਮਹੀਨੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹਨੂੰ ਵੇਚ ਸਕਦੇ ਹਾਂ। ਹੁਣ ਜਿਹੜਾ ਅਸੀਂ ਲੇਟੈਸਟ ਪ੍ਰੋਡਕਟ ਬਣਾਇਆ, ਉਹ ਅਸੀਂ ਅਮਰੂਦ ਤੋਂ ਇੱਕ ਬਰਫੀ ਤਿਆਰ ਕੀਤੀ ਆ, ਉਹਨੂੰ ਅਸੀਂ ਆਪਦੇ ਅਮਰੂਦ ਤੋਂ ਤਿਆਰ ਕਰਕੇ ਉਹਨੂੰ ਰਿਟੇਲ ਦੇ ਵਿੱਚ ਸੇਲ ਕਰ ਰਹੇ ਹਾਂ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਦੋਂ ਅਸੀਂ ਖੇਤੀ ਸ਼ੁਰੂ ਕਰਦੇ ਹਾਂ ਜੀ, ਜੇ ਅਸੀਂ ਆਮ ਫਾਰਮਰ ਨਾਲ ਕੰਪੈਰੀਜ਼ਨ ਕਰੀਏ ਤਾਂ ਜਦੋਂ ਇੱਕ ਬੰਦਾ ਸ਼ੁਰੂਆਤ ਕਰਦਾ, ਕਿਸੇ ਨੂੰ ਜਾਣ ਪਛਾਣ ਨਹੀਂ ਹੁੰਦੀ, ਸਭ ਤੋਂ ਪਹਿਲਾਂ ਤਾਂ ਸਾਨੂੰ ਸੀਡ ਦੇਖਣਾ ਪੈਂਦਾ ਵੀ ਸਾਨੂੰ ਸੀਡ ਬਾਰੇ ਬਹੁਤੀ ਨੌਲੇਜ ਨਹੀਂ ਹੁੰਦੀ। ਉਹ ਇਹ ਆ ਵੀ ਫਿਰ ਅਸੀਂ ਜਦੋਂ ਆਪ ਲਾਉਂਦੇ ਹਾਂ, ਲਾ ਕੇ ਆਪ ਟੈਸਟਿੰਗ ਕਰਨੀ ਪੈਂਦੀ ਆ, ਫਿਰ ਜਾ ਕੇ ਤੁਹਾਨੂੰ ਉਹਦਾ ਰਿਜ਼ਲਟ ਦੇਖ ਕੇ ਫਿਰ ਅਸੀਂ ਤੁਸੀਂ ਸਿਲੈਕਟ ਕਰਦੇ ਆ। ਇਸੇ ਤਰ੍ਹਾਂ ਜਿਹੜੇ ਪਲਾਂਟਸ ਆ, ਜਿਹੜੇ ਬਾਗ ਵਾਸਤੇ ਸਾਨੂੰ ਪਲਾਂਟਸ ਆ, ਕਿਉਂਕਿ ਜਿਹੜਾ ਤੁਹਾਨੂੰ ਪਲਾਂਟ ਹੈਗਾ ਉਹ ਚਾਰ ਸਾਲਾਂ ਬਾਅਦ ਤੁਹਾਨੂੰ ਪਤਾ ਲੱਗਣਾ। ਉਹ ਵੀ ਇੱਕ ਵਧੀਆ ਨਰਸਰੀ ਤੋਂ ਕਹਿੰਦਾ ਪਲਾਂਟ ਲੈਣਾ ਵੀ ਫਾਰਮਰ ਵਾਸਤੇ ਬਹੁਤ ਵੱਡੀ ਦਿੱਕਤ ਆ, ਕਿਉਂਕਿ ਪੀ ਏ ਯੂ ਵੀ ਸਾਰੇ ਫਾਰਮਰ ਨੂੰ ਪ੍ਰੋਵਾਈਡ ਨਹੀਂ ਕਰ ਸਕਦੀ। ਸਾਡੀ ਤਾਂ ਕੋਸ਼ਿਸ਼ ਇਹ ਹੁੰਦੀ ਆ ਵੀ ਹਰੇਕ ਬੂਟਾ ਜਿਹੜਾ ਪੀ ਏ ਯੂ ਤੋਂ ਲਿਆ ਜਾਵੇ। ਪੀ ਏ ਯੂ ਤੋਂ ਵੀ ਅਸੀਂ ਚਾਰ ਜਾਂ ਪੰਜ ਮਹੀਨੇ ਪਹਿਲਾਂ ਐਡਵਾਂਸ ਐਪਲੀਕੇਸ਼ਨ ਦੇ ਕੇ ਬੁੱਕ ਕਰਵਾਉਣਾ ਕਰਵਾਉਂਦੇ ਹਾਂ। ਮੇਰੀ ਦੂਸਰੇ ਫਾਰਮਰ ਨੂੰ ਵੀ ਇਹੀ ਆ ਵੀ ਕੋਸ਼ਿਸ਼ ਇਹ ਕੀਤੀ ਜਾਵੇ ਜੇ ਤੁਹਾਨੂੰ ਪੀ ਏ ਯੂ ਜਾਂ ਉਹਦੇ ਜਿਹੜੇ ਰੀਜਨਲ ਸੈਂਟਰ ਆ ਜਾਂ ਹੋਰ ਕੋਈ ਵੀ ਰਿਲਾਇਬਲ ਕਹਿੰਦਾ ਹੈਗੀ ਹੈ ਨਰਸਰੀ, ਉਸੇ ਤੋਂ ਹੀ ਪਲਾਂਟ ਲਏ ਜਾਣ। ਉਹ ਫਾਰਮਰ ਦਾ ਬਹੁਤ ਵੱਡਾ ਨੁਕਸਾਨ ਕਰਦੇ ਆ ਜੇ ਤੁਹਾਡੀ ਵੈਰਾਈਟੀ ਗਲਤ ਨਿਕਲ ਗਈ ਜਾਂ ਪਲਾਂਟਸ ਜਿਹੜੇ ਉਹ ਗਲਤ ਨਿਕਲ ਗਏ। ਜਿਹੜੀ ਵੈਰਾਈਟੀ ਵਾਲੀ ਗਲਤ ਆ ਨਾ ਜੀ, ਉਹ ਫਾਰਮਰ ਦਾ ਤਾਂ ਬਾਗ ਪੁੱਟ ਕੇ ਹੀ ਖਹਿੜਾ ਛੁੱਟਦਾ। ਉਹਨੂੰ ਤੁਸੀਂ ਫੰਗੀਸਾਈਡ ਜਾਂ ਇਨਸੈਕਟੀਸਾਈਡ ਨਾਲ ਨਹੀਂ ਕੰਟਰੋਲ ਕਰ ਸਕਦੇ। ਕਿਉਂਕਿ ਮੈਂ ਜਦੋਂ ਸਭ ਦੋ ਹਜ਼ਾਰ ਦੋ ਦੇ ਵਿੱਚ, ਇੱਕ ਦੋ ਦੇ ਵਿੱਚ ਸ਼ੁਰੂ ਕੀਤਾ ਸੀ, ਤਾਂ ਮੈਂ ਜਿਹੜਾ ਅਮਰੂਦ ਦਾ ਬੂਟਾ ਲਏ ਸੀ ਉਹ ਪ੍ਰਾਈਵੇਟ ਨਰਸਰੀ ਤੋਂ ਲੈ ਲਏ, ਕਿਉਂਕਿ ਮੈਂ ਬਹੁਤਾ ਜਾਣਦਾ ਨਹੀਂ ਸੀਗਾ। ਤਾਂ ਉਹਦੇ ਵਿੱਚ ਇੰਨੀਆਂ ਜ਼ਿਆਦਾ ਕਿਸਮਾਂ ਸੀਗੀਆਂ ਪ੍ਰਾਈਵੇਟ ਨਰਸਰੀ ਕਰਕੇ, ਕਿਸੇ ਦੀ ਸ਼ੇਪ ਕਿਹੋ ਜਿਹੀ ਸੀ, ਕਿਸੇ ਦੀ ਸ਼ੇਪ ਕਿਹੋ ਜਿਹੀ ਸੀ। ਅਲਟੀਮੇਟਲੀ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਉਸ ਬਾਗ ਨੂੰ ਪੱਟ ਕੇ ਹੀ ਖਹਿੜਾ ਛਡਾਇਆ, ਕਿਉਂਕਿ ਜਿਹੜੀ ਜੇ ਤੁਹਾਡਾ ਯੂਨੀਫਾਰਮਿਟੀ ਨਹੀਂ ਫਰੂਟ ਦੇ ਵਿੱਚ, ਤਾਂ ਤੁਹਾਡਾ ਜਿਹੜਾ ਮਾਰਕੀਟ 'ਚ ਜਾ ਕੇ ਉਹਨੂੰ ਤੁਹਾਨੂੰ ਸਹੀ ਪ੍ਰਾਈਜ਼ ਨਹੀਂ ਮਿਲਦਾ। ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਬੇਸ਼ੱਕ ਤੁਸੀਂ, ਮੈਂ ਤਾਂ ਇਹ ਕਹਿਣਾ ਹੁੰਦਾ ਵੀ ਇੱਕ ਸਾਲ ਲੇਟ ਕਰ ਲਓ ਬਾਗ ਲਾਉਣਾ, ਪਰ ਬੂਟੇ ਇੱਕ ਵਧੀਆ ਨਰਸਰੀ ਤੋਂ, ਜੇ ਹੋ ਸਕੇ ਤਾਂ ਯੂਨੀਵਰਸਿਟੀ ਤੋਂ, ਨਹੀਂ ਇੱਕ ਰਿਲਾਇਬਲ ਨਰਸਰੀ ਤੋਂ, ਜੇ ਪ੍ਰਾਈਵੇਟ ਤੋਂ ਵੀ ਲੈਣਾ ਤਾਂ ਤੁਹਾਡੇ ਕਿਸੇ ਆਂਢ ਗੁਆਂਢ 'ਚੋਂ ਉਸ ਉਸ ਨਰਸਰੀ ਤੋਂ ਕਿਸੇ ਨੇ ਲੈ ਕੇ ਬਾਗ ਲਾਇਆ ਹੋਵੇ, ਤੁਹਾਨੂੰ ਪਤਾ ਹੋਵੇ ਉਹ ਨਰਸਰੀ ਦੇ ਜਿਹੜਾ ਬੂਟੇ ਆ ਉਹ ਸਹੀ ਹੈ। ਇਹ ਜਿਹੜਾ ਬਾਗ ਦਾ ਕਿੱਤਾ ਹੈਗਾ, ਬਾਗ 'ਤੇ ਬਾਗਬਾਨੀ ਦਾ ਕਿੱਤਾ ਬਹੁਤ ਵਧੀਆ। ਜੇ ਕਿਸੇ ਫਾਰਮਰ ਨੇ, ਕਹਿੰਦਾ ਕਿਸਾਨ ਵੀਰ ਨੇ ਅਡੋਪਟ ਕਰਨਾ ਕਹਿੰਦਾ ਚਾਹੁੰਦਾ, ਤਾਂ ਸਭ ਤੋਂ ਪਹਿਲਾਂ ਮੇਰੀ ਕਹਿੰਦਾ ਗੁਜ਼ਾਰਿਸ਼ ਉਹਨੂੰ ਇਹੀ ਆ ਕਿ ਆਪਦੀ ਮਿੱਟੀ ਪਾਣੀ ਜ਼ਰੂਰ ਟੈਸਟ ਕਰਵਾ ਲਵੇ। ਜੇ ਉਹਦੇ ਰਿਪੋਰਟ ਵਿੱਚ ਇਹ ਆਉਂਦਾ ਵੀ ਜਿਹੜਾ ਬਾਗਬਾਨਾਂ ਬਾਗਾਂ ਲਈ ਫਿੱਟ ਹੈ, ਕਿਉਂਕਿ ਕਈ ਜਗ੍ਹਾ 'ਤੇ ਇਹ ਆ ਵੀ ਜਿਹੜੀਆਂ ਸਿਟਰਸ ਕੰਦਾ ਵਾਲੇ ਫਰੂਟ ਆ, ਖੱਟੀ ਜਾਤੀ ਵਾਲੇ ਫਰੂਟ ਆ, ਉਹ ਜ਼ਮੀਨ ਲਈ ਜ਼ਮੀਨ ਨੂੰ ਸੂਟ ਨਹੀਂ ਕਰਦੇ, ਤਾਂ ਉੱਥੇ ਅਸੀਂ ਅਮਰੂਦ ਜਾਂ ਜਿਹੜਾ ਬੇਰ ਆ ਜਾਂ ਆਮਲਾ ਵਗੈਰਾ ਲਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਦਾ ਮਿੱਟੀ 'ਤੇ ਪਾਣੀ ਟੈਸਟ ਕਰਵਾ ਲੈਣ। ਉਸ ਤੋਂ ਬਾਅਦ ਦੂਜੀ ਕਹਿੰਦਾ ਗੱਲ ਇਹ ਆ ਵੀ ਜਿਹੜੇ ਬੂਟੇ ਆ, ਬੂਟੇ ਇੱਕ ਰਿਲਾਇਬਲ ਨਰਸਰੀ ਤੋਂ, ਮੈਂ ਫੇਰ ਕਹੂੰਗਾ ਕਿ ਜਿਹੜਾ ਬੂਟੇ ਆ ਤੁਹਾਡਾ ਵਧੀਆ ਹੋਣਾ, ਚੋਣ ਹੋਣੀ ਉਹ ਬਹੁਤ ਜ਼ਰੂਰੀ ਆ, ਕਿਉਂਕਿ ਇਹਦਾ ਰਿਜ਼ਲਟ ਤੁਹਾਨੂੰ ਚਾਰ ਸਾਲ ਬਾਅਦ ਮਿਲਣਾ। ਜੇ ਬਾਏ ਚਾਂਸ ਬੂਟਾ ਹੁੰਦਾ ਤਾਂ ਉਹ ਤੁਹਾਡਾ ਬਹੁਤ ਵੱਡਾ ਲੋਸ ਆ। ਬੂਟੇ 'ਤੇ ਸਾਨੂੰ ਬਹੁਤ ਜ਼ਿਆਦਾ ਸਟ੍ਰੈਸ ਦੇਣੀ ਚਾਹੀਦੀ, ਸਾਨੂੰ ਕਾਹਲੀ ਨਹੀਂ ਕਰਨੀ ਚਾਹੀਦੀ ਵੀ ਅਸੀਂ ਜੇ ਹੁਣ ਸੋਚਿਆ ਤਾਂ ਕਹੀਏ ਵੀ ਆਪਾਂ ਕਹਿੰਦਾ ਹੁਣੀ ਅਸੀਂ ਬਾਗ ਲਾਉਣਾ। ਬੇਸ਼ੱਕ ਲੇਟ ਹੋ ਜਾਈਏ, ਪਰ ਬੂਟੇ ਦੀ ਅਸੀਂ ਰਿਲਾਇਬਿਲਟੀ ਜ਼ਰੂਰ ਚੈੱਕ ਕਰ ਲਈਏ।
ਮੇਰਾ ਨਾਮ ਸੁੱਚਾ ਸਿੰਘ ਹੈ ਜੀ ਕਿਸਾਨ ਵੀਰੋ। ਮੈਂ ਚਾਹਣਾ ਪਿੰਡ ਦਾ ਰਹਿਣ ਵਾਲਾ ਹਾਂ। ਇਹ ਪਿੰਡ ਜ਼ਿਲ੍ਹਾ ਲੁਧਿਆਣਾ ਵਿੱਚ ਪੈਂਦਾ ਹੈਗਾ। ਮੈਂ ਨਾ ਕੁਝ ਸਮੇਂ ਤੋਂ ਖੇਤੀ ਕਰ ਰਿਹਾ।
ਸਬਜ਼ੀਆਂ ਦੀ ਕਾਸ਼ਤ ਕਰ ਰਿਹਾ, ਕਣਕ, ਝੋਨਾ ਸਾਰਾ ਕੁਛ ਕਰ ਰਿਹਾ ਜੀ। ਮੇਰੇ ਕੋਲ ਆਪਣੀ ਜ਼ਮੀਨ ਕੁਛ ਵੀ ਹੈ ਨਹੀਂ ਜੀ। ਮੈਂ ਸਾਰੀ ਜ਼ਮੀਨ ਠੇਕੇ 'ਤੇ ਲੈ ਕੇ ਬਹੁਤ ਵਧੀਆ ਤਰੀਕੇ ਨਾਲ ਪਹਿਲੇ ਥੋੜ੍ਹੇ ਲੈਵਲ ਤੋਂ ਸ਼ੁਰੂ ਕੀਤਾ ਸੀ। ਹੁਣ ਅੱਜ ਮੇਰੇ ਕੋਲ ਵੀਹ ਪੱਚੀ ਏਕੜ ਦੇ ਵਿੱਚ ਮੈਂ ਸਬਜ਼ੀ ਲਾ ਰਿਹਾ ਅਤੇ ਮੈਂ ਸਬਜ਼ੀਆਂ ਸਾਰੀਆਂ ਤਕਰੀਬਨ ਜਿੰਨੀਆਂ ਗਰਮੀਆਂ ਵਾਲੀਆਂ ਸਬਜ਼ੀਆਂ ਹੈਗੀਆਂ, ਸਰਦੀਆਂ ਵਾਲੀਆਂ, ਗੋਭੀ ਹੋ ਗਈ, ਟਮਾਟਰ ਹੋ ਗਏ, ਬੈਂਗਣ ਹੋ ਗਏ, ਭਿੰਡੀ ਹੋ ਗਈ ਅਤੇ ਸ਼ਿਮਲਾ ਮਿਰਚ ਹੋ ਗਈ, ਘੀਆ ਹੋ ਗਿਆ, ਪੇਠਾ ਹੋ ਗਿਆ, ਤਕਰੀਬਨ ਸਾਰੀਆਂ ਫਸਲਾਂ ਮੈਂ ਲਾਉਂਦਾ ਜੀ। ਮੈਨੂੰ ਵੀਹ ਪੱਚੀ ਸਾਲ ਹੋ ਗਏ ਜੀ ਖੇਤੀ ਕਰਦਿਆਂ ਨੂੰ। ਖੇਤੀ ਬਹੁਤ ਵਧੀਆ ਲਾਹੇਵੰਦ ਧੰ ਧੰਦਾ ਹੈਗਾ ਜੀ, ਜੇ ਇਹਨੂੰ ਵਧੀਆ ਤਰੀਕੇ ਨਾਲ ਕੀਤਾ ਜਾਵੇ। ਖੇਤੀ ਜਿਹੜੀ ਹੈਗੀ ਆ, ਇਹ ਲਾਹੇਵੰਦ ਧੰਦਾ ਕਿਵੇਂ ਬਣੇ, ਕਿਵੇਂ ਬਣਾਉਣਾ ਚਾਹੀਦਾ ਇਹਨੂੰ? ਕਿਉਂਕਿ ਖੇਤੀ ਕਈ ਵਾਰੀ ਆਪਾਂ ਫਸਲਾਂ ਬੀਜ ਦਿੰਦੇ ਹਾਂ, ਉਹਦੀ ਨਿਗਰਾਨੀ ਨਹੀਂ ਕਰਦੇ ਹੈਗੇ, ਉਹਦੇ ਪਿੱਛੇ ਨਹੀਂ ਜਾਂਦੇ ਹੈਗੇ। ਆਪਾਂ ਨੇ ਇਸ ਇਹ ਸਮਝ ਕੇ ਕਰਨਾ ਵੀ ਜਿਵੇਂ ਆਪਾਂ ਮਜ਼ਦੂਰ ਕੰਮ ਕਰਦੇ ਆ, ਇੱਦਾਂ ਕਰਨਾ ਚਾਹੀਦਾ, ਤਾਂ ਜਾ ਕੇ ਫਿਰ ਪੂਰੇ ਲਾਹੇਵੰਦ ਧੰਦਾ ਹੋ ਸਕਦਾ। ਕਿਉਂਕਿ ਅੱਜ ਕੱਲ੍ਹ ਸਮਾਂ ਹੈਗਾ ਬਹੁਤ ਮਹਿੰਗਾਈ ਦਾ, ਖਰਚੇ ਆਪਣੇ ਬਹੁਤ ਵਧੇ ਹੋਏ ਆ। ਖਰਚੇ ਆਪਾਂ ਜਿਵੇਂ ਕਿਵੇਂ ਘਟਾਉਣੇ, ਖਰਚੇ ਵੀ ਘਟਾਉਣੇ ਨੇ, ਖਰਚੇ ਘਟਾ ਕੇ ਆਮਦਨ ਵੀ ਵੱਧ ਲੈਣੀ ਹੈਗੀ ਆ। ਕਿਉਂਕਿ ਮਜ਼ਦੂਰ ਵੀ ਆਪਾਂ ਮਜ਼ਦੂਰੀ ਵਾਲਾ ਕੰਮ ਕਰਾਂਗੇ ਤਾਂ ਜਾ ਕੇ ਇਹਦੀ ਖੇਤੀ 'ਚੋਂ ਆਪਾਂ ਪੂਰਾ ਲਾਹੇਵੰਦ ਧੰਦਾ ਇਹਨੂੰ ਬਣਾ ਸਕਦੇ ਹਾਂ, ਨਹੀਂ ਤਾਂ ਅਦਰਵਾਈਜ਼ ਆਪਾਂ ਇਹਨੂੰ ਪਿੱਛੇ ਆਇਆ ਆਪਣੇ ਤੋਂ ਉੱਪਰ ਚੜੂਗੀ, ਆਪਾਂ ਇਹਦੇ ਪਿੱਛੇ ਆਪਾਂ ਪਿੱਛੇ ਹੋ ਜਾਵਾਂਗੇ ਫਿਰ। ਜਿਹੜਾ ਮੰਡੀਕਰਨ ਹੈਗਾ ਜੀ, ਇਹ ਸਵੇਰੇ ਆਪਣੇ ਲੇਬਰ ਸਾਡੀ ਆਉਂਦੀ ਆ। ਜਦੋਂ ਮੰਡੀਕਰਨ ਸਵੇਰੇ ਲੇਬਰ ਆਪਣੇ ਆਉਂਦੀ ਆ, ਅਸੀਂ ਸਾਰਾ ਪ੍ਰੋਡਕਟ ਜਿੰਨਾ ਵੀ ਕੋਈ ਵੀ ਟਮਾਟਰ ਹੋ ਗਏ ਜਾਂ ਬੈਂਗਣ ਹੋ ਗਏ ਜਾਂ ਕੀ ਆ, ਇਹਦੀ ਪੂਰੀ ਗ੍ਰੇਡਿੰਗ ਬਣਾ ਕੇ ਲੈ ਕੇ ਜਾਂਦੇ ਜੀ ਮੰਡੀ 'ਚ। ਪੂਰੀ ਗ੍ਰੇਡਿੰਗ ਦਾ ਮਤਲਬ ਜਦੋਂ ਲੇਬਰ ਲੱਗੀ ਹੁੰਦੀ ਆ, ਇਹ ਸਾਰੀ ਲੇਬਰ ਤਿੰਨ ਚਾਰ ਲੇਬਰ ਲੱਗੇ ਹੁੰਦੇ ਆ, ਉਹ ਤੋੜੀ ਜਾਂਦੇ ਆ। ਨਾਲ ਦੀ ਨਾਲ ਅਸੀਂ ਇਹਨੂੰ ਪੂਰਾ ਗ੍ਰੇਡਿੰਗ ਕਰਕੇ, ਪੂਰੀ ਇਹਦੀ ਪੈਕਿੰਗ ਕਰਕੇ, ਪੰਦਰਾਂ ਜਾਂ ਵੀਹ ਕਿਲੋ ਦੇ ਬੈਗ ਪੈਕ ਕਰਕੇ ਇਹਨੂੰ ਸਿੱਧਾ ਮੰਡੀ ਲੈ ਕੇ ਜਾਂਦੇ ਆ ਜੀ। ਮੰਡੀ ਦੇ ਵਿੱਚ ਸਿੱਧਾ ਇਹ ਹੈਗਾ ਬਈ ਸਾਡਾ ਜਿਹੜਾ ਮਾਲ ਹੈਗਾ ਉਹ ਬਾਈ ਨੇਮ ਉੱਥੇ ਵਿਕਦਾ ਜੀ। ਕਹਿਣ ਦਾ ਮਤਲਬ ਵੀ ਜੇ ਕਿਸੇ ਨੂੰ ਆਪਾਂ ਵਧੀਆ ਗ੍ਰੇਡਿੰਗ ਕਰਕੇ ਦਿਆਂਗੇ, ਜਿਹੜਾ ਲੈਣ ਵਾਲਾ ਕਸਟਮਰ ਹੈਗਾ ਉਹ ਉਹਨੂੰ ਦੇਖਦਾ ਨਹੀਂ ਹੈਗਾ ਵੀ ਇਹਦੇ ਵਿੱਚ ਕੀ ਕਿੰਨਾ ਸੌਦਾ ਖਰਾ, ਕਿਉਂਕਿ ਮਾਰਕੀਟਿੰਗ ਜਿਹੜੀ ਬਣਾਉਣੀ ਹੈ ਬੜੀ ਔਖੀ ਹੈ ਜੀ, ਇਹ ਹਰ ਬੰਦਾ ਨਹੀਂ ਬਣਾ ਸਕਦਾ ਹੈਗਾ। ਕਿਉਂ ਇਸ ਕਰਕੇ ਅਸੀਂ ਮਾਰਕੀਟ ਇਹੋ ਜਿਹੀ ਬਣਾਈ ਹੋਈ ਹੈ ਵੀ ਜਾਂਦਿਆਂ ਸਾਰੀ ਸਾਡਾ ਮਾਲ ਬਿਲਕੁਲ ਬਾਈ ਟੇ ਬਾਈ ਨੇਮ ਵਿਕੀ ਜਾਂਦਾ ਵੀ। ਇਹ ਨਹੀਂ ਹੈਗਾ ਜਾ ਕੇ ਸਾਨੂੰ ਮੰਡੀ ਦੇ ਵਿੱਚ ਰੁਲਣਾ ਪੈਂਦਾ ਜਾਂ ਸਾਨੂੰ ਕਿਸੇ ਪੈਸੇ ਦੀ ਪ੍ਰੋਬਲਮ ਆਉਂਦੀ ਆ ਜਾਂ ਕਿਸੇ ਹੋਰ ਕਿਸੇ ਦੀ ਪ੍ਰੋਬਲਮ ਆਉਂਦੀ ਆ, ਇਹੋ ਜਿਹਾ ਕੋਈ ਕੁਛ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੀ। ਬਾਕੀ ਰਹੀ ਗੱਲ ਜੀ ਦੇਖੋ ਭਿੰਡੀ ਦੀ ਆ, ਭਿੰਡੀ ਦਾ ਵੀ ਇਹੀ ਹਾਲ ਹੈ ਜੀ। ਭਿੰਡੀ ਵੀ ਜਦੋਂ ਅਸੀਂ ਤੜਾਈ ਕਰਦੇ ਹਾਂ ਜੀ, ਭਿੰਡੀ ਜਿਹੜੀ ਹੈਗੀ ਆ ਉਹ ਵੀ ਤੜਾਈ ਕਰ ਲਈ, ਉਸ ਤੋਂ ਬਾਅਦ ਉਹਦੀ ਛਾਂਟੀ ਕਰਦੇ ਹਾਂ ਜੀ। ਜਿਹੜਾ ਹੈਗਾ ਜੀ ਥੋੜ੍ਹੀ ਜਿਹੀ ਵੇਸਟਿੰਗ ਹੈਗੀ ਉਹ ਅਲੱਗ ਕੱਢ ਦਈਦੀ ਆ, ਬਾਕੀ ਜਿਹੜੀ ਦੂਜੀ ਹੈਗੀ ਉਹ ਖਰੀ ਆਪਣੇ ਉਹ ਖਰੀ ਵਿਕ ਜਾਂਦੀ, ਅਲੱਗ ਵਿਕ ਜਾਂਦੀ, ਉਹ ਮਹਿੰਗੀ ਵਿਕ ਜਾਂਦੀ ਹੈ, ਉਹ ਦੋ ਪੈਸੇ ਘੱਟ ਵਿਕ ਜਾਂਦੀ ਹੈ ਜੀ। ਇਸੇ ਤਰ੍ਹਾਂ ਹਰ ਹਰ ਚੀਜ਼ ਜਿਹੜੀ ਹੈਗੀ, ਟਮਾਟਰ ਹੋ ਗਈ ਜਾਂ ਗੋਭੀ ਹੋ ਗਈ, ਗੋਭੀ ਜਿਹੜੀ ਸਾਡੀ ਹੈਗੀ ਹੈ ਉਹ ਸਣੇ ਪੱਤੇ ਅਸੀਂ ਲੈ ਕੇ ਜਾਂਦੇ ਹਾਂ ਮੰਡੀ ਦੇ ਵਿੱਚ। ਸਣੇ ਪੱਤੇ ਲਿਜਾ ਕੇ ਉੱਥੇ ਤਾਜ਼ਾ ਪੱਤਾ ਵੱਢ ਕੇ ਨਾਲ ਹੀ ਉਹਦੇ ਉਹਦੀ ਪੈਕਿੰਗ ਹੁੰਦੀ ਹੈ ਜੀ, ਨਾਲ ਹੀ ਤਾਜ਼ੀ ਵਿਕਦੀ ਆ। ਕਿਉਂਕਿ ਇੱਥੋਂ ਜਿਹੜਾ ਸੌਦਾ ਆਪਾਂ ਮਾਰ ਗੋਭੀ ਲੈ ਕੇ ਜਾਣੀ ਆ, ਉਹ ਮਾਰਕੀਟ ਵਿੱਚ ਜਾ ਕੇ ਜਦੋਂ ਤਾਜ਼ੀ ਹੁੰਦੀ ਹੈ ਪੱਤੇ ਦੇ ਵਿੱਚ ਹੁੰਦੀ ਹੈ ਜੀ। ਪੱਤੇ ਦੇ ਵਿੱਚ ਹੋਣ ਦੇ ਕਰਕੇ ਜਿਹੜਾ ਕਸਟਮਰ ਹੈਗਾ ਉਹ ਦੋ ਚਾਰ ਰੁਪਈਏ ਨਾਲੇ ਆਪਾਂ ਨੂੰ ਪ੍ਰੋਫਿਟ ਵੀ ਵੱਧ ਦੇ ਦਿੰਦਾ ਜੀ। ਇਸ ਕਰਕੇ ਜਿਹੜੀ ਇਹ ਮਾਰਕੀਟਿੰਗ ਕਰਨੀ ਹੈ ਨਾ ਜੀ, ਇਹ ਅਲੱਗ-ਅਲੱਗ ਪ੍ਰੋਡਕਟ ਜਿਹੜੇ ਨੇ ਅਲੱਗ-ਅਲੱਗ ਉਹਦੇ ਉਸੇ ਹਿਸਾਬ ਨਾਲ ਕਰਨੇ ਪੈਂਦੇ ਆ ਜੀ। ਟਮਾਟਰ ਹੋ ਗਿਆ ਜਾਂ ਮੂਲੀ ਹੋ ਗਈ, ਜਿਹੜੀ ਮੂਲੀ ਹੈ ਜੀ ਉਹ ਵੀ ਅਸੀਂ ਇੱਦਾਂ ਹੀ ਕਰਦੇ ਹਾਂ। ਮੂਲੀ ਸਾਡੀ ਬਾਰਾਂ ਮਹੀਨੇ ਤੀਹ ਦਿਨ ਚੱਲਦੀ ਰਹਿੰਦੀ ਹੈ ਜੀ। ਮੂਲੀ ਦਾ ਕੰਮ ਇਹ ਹੈਗਾ ਵੀ ਜਿਹੜੀ ਉਹਦੀ ਛੋਟੀ ਸਾਈਜ਼ ਦੀ ਮੂਲੀ ਜਾਂ ਮੋਟੀ ਅਲੱਗ ਹੈਗੀ ਆ, ਜਾਂ ਉਹ ਵੀ ਅਲੱਗ ਕਰਕੇ ਵੇਚੋ। ਅਲੱਗ ਵੇਚਣ ਦੇ ਨਾਲ ਇਹ ਹੈਗਾ ਵੀ ਜਿਹੜੀ ਦੂਜੀ ਦਾ ਉਹਦਾ ਰੇਟ ਥੋੜ੍ਹਾ ਜਿਹਾ ਵੱਧ ਮਿਲ ਜਾਂਦਾ ਜੀ, ਉਹਦਾ ਥੋੜ੍ਹਾ ਜਿਹਾ ਜਿਹੜੇ ਵੇਸਟਿੰਗ ਕੱਢਣਗੇ ਉਹਦਾ ਆਪਾਂ ਨੂੰ ਵੱਧ ਘੱਟ ਮਿਲ ਜਾਂਦਾ ਥੋੜ੍ਹਾ ਜਿਹਾ। ਇਸ ਕਰਕੇ ਜਿਹੜਾ ਗਾਹਕ ਹੈਗਾ ਉਹ ਇਹੀ ਚੀਜ਼ ਭਾਲਦਾ ਜੀ, ਕਸਟਮਰ ਜਿਹੜਾ ਹੈਗਾ ਉਹ ਵਧੀਆ ਚੀਜ਼ ਭਾਲਦਾ, ਕੁਆਲਿਟੀ ਭਾਲਦਾ। ਅਤੇ ਬਾਕੀ ਜਿਹੜਾ ਬੈਂਗਣ ਹੋ ਗਿਆ ਜੀ, ਬੈਂਗਣਾਂ ਦਾ ਵੀ ਇਹੀ ਇੱਦਾਂ ਹੀ ਹੈ ਜੀ। ਲੇਬਰ ਜਿਹੜੀ ਲੱਗਦੀ ਹੈ ਸਾਡੇ ਕੋਲ, ਪਹਿਲੇ ਤਾਂ ਤੜਾਈ ਹੁੰਦੀ ਹੈ ਜੀ, ਉਸ ਤੋਂ ਬਾਅਦ ਉਸ ਤੋਂ ਬਾਅਦ ਇਹਦੀ ਗ੍ਰੇਡਿੰਗ ਹੁੰਦੀ ਹੈ ਜੀ। ਗ੍ਰੇਡਿੰਗ ਹੋਣ ਤੋਂ ਬਾਅਦ ਗ੍ਰੇਡਿੰਗ ਹੋਣ ਤੋਂ ਬਾਅਦ ਇਸ ਦੀ ਪੈਕਿੰਗ ਹੁੰਦੀ। ਪੈਕ ਹੋਣ ਤੋਂ ਬਾਅਦ ਸਵੇਰੇ ਇਹਨੂੰ ਮੰਡੀ ਸਾਝਰੇ ਅਸੀਂ ਚਾਰ ਸਾਢੇ ਚਾਰ ਵਜੇ ਸਾਡੀ ਮੰਡੀ ਪਹੁੰਚ ਜਾਂਦੇ ਜੀ। ਚਾਰ ਸਾਢੇ ਚਾਰ ਵਜੇ ਪਹੁੰਚਣ ਦੇ ਨਾਲ ਉੱਥੇ ਵੀ ਇਹੀ ਬਸ ਜਾਂਦੇ ਸਾਰੀ ਬਸ ਇਹ ਬੈਗ ਸਾਡੇ ਕੋਲ ਤੋਲੇ ਹੁੰਦੇ ਜੀ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਦੇ ਬੈਗ ਭਰ ਲਓ ਤੁਸੀਂ, ਉਹ ਸਿੱਧਾ ਮੰਡੀ ਲੈ ਜਾਓ। ਉੱਥੇ ਨਾਲ ਹੀ ਤੁਹਾਡੇ ਜਾ ਕੇ ਫੜੀ ਵਾਲੇ ਜੇ ਤੁਹਾਡੇ ਫੜੀ ਵਾਲੇ ਨੂੰ ਮਿਲ ਜਾਂਦੇ ਨੇ ਜੀ, ਉਹ ਉਹ ਲੈ ਜਾਂਦੇ ਸਾਰਾ। ਹੋਰ ਹੈਗੀ ਸਾਡੇ ਕੋਲ ਜੀ, ਦੇਖੋ ਜੀ ਬੰਦ ਗੋਭੀ ਹੈਗੀ ਆ, ਬੰਦ ਗੋਭੀ ਦਾ ਵੀ ਇੱਦਾਂ ਹੀ ਆ ਜੀ, ਉਹ ਵੀ ਇੱਥੋਂ ਲੈ ਕੇ ਪੱਤੇ ਸਮੇਤ ਹੀ ਲੈ ਜਾਈਦੀ ਹੈ ਜੀ। ਮੰਡੀ ਦੇ ਵਿੱਚ ਜਾ ਕੇ ਉੱਥੇ ਕਿਸਾਨ ਮੰਡੀ ਸਾਨੂੰ ਬਕਾਇਦਾ ਮਿਲਿਆ ਹੋਇਆ ਜੀ, ਉੱਥੇ ਜਾ ਕੇ ਉੱਥੇ ਇਹ ਵੀ ਇਹਦੀ ਵੀ ਨਾਲ ਹੀ ਇੱਦਾਂ ਹੀ ਤਿਆਰੀ ਹੋ ਜਾਂਦੀ ਹੈ ਜੀ। ਬੰਦ ਗੋਭੀ ਪੱਤੇ ਸਮੇਤ ਹੀ ਲੈ ਜਾਂਦੇ ਆ, ਉਹ ਵੀ ਪੈਕ ਕਰਕੇ ਉੱਥੇ ਨਾਲ ਹੀ ਉਹ ਵਿਕ ਜਾਂਦੀ ਹੈ। ਸਾਡੀ ਸੰਡੇ ਦੀ ਸੰਡੇ ਉੱਥੇ ਮਾਰਕੀਟਿੰਗ ਹੁੰਦੀ ਆ, ਉੱਥੇ ਅਸੀਂ ਵਧੀਆ ਕੁਆਲਿਟੀ ਛੋਟੀ ਪੈਕਿੰਗ ਕਰਕੇ, ਮਤਲਬ ਕਿਲੋ ਕਿਲੋ ਦੀ, ਅੱਧਾ ਅੱਧਾ ਕਿਲੋ ਦੀ ਪੈਕਿੰਗ ਕਰਕੇ ਸਾਰੀਆਂ ਆਈਟਮਾਂ ਅਸੀਂ ਉੱਥੇ ਲੈ ਜਾਂਦੇ ਸੰਡੇ ਨੂੰ ਜੀ। ਉੱਥੇ ਬਹੁਤ ਵਧੀਆ ਸਾਨੂੰ ਰਿਜ਼ਲਟ ਮਿਲਦੇ ਆ, ਨਾਲੇ ਬਹੁਤ ਵਧੀਆ ਪੈਸੇ ਮਿਲਦੇ ਆ। ਮੈਂ ਕਣਕ ਝੋਨਾ ਪਹਿਲੇ ਬੀਜਦਾ ਸੀ, ਕਣਕ ਝੋਨੇ ਦੇ ਵਿੱਚ ਸਾਨੂੰ ਕੁਛ ਨਹੀਂ ਸੀ ਬਚਦਾ ਜੀ, ਕਿਉਂਕਿ ਦੇਖੋ ਜੀ ਛੇ ਮਹੀਨੇ ਦੇ ਵਿੱਚ ਛੇ ਮਹੀਨੇ ਬੰਦੇ ਨੂੰ ਵੇਟ ਕਰਨਾ ਪੈਂਦਾ ਪੈਸਿਆਂ ਵਾਸਤੇ। ਛੇ ਮਹੀਨੇ ਬਾਅਦ ਫਸਲ ਮਰ ਗਈ ਜਾਂ ਬਚੇ ਜਾਂ ਪੈਸੇ ਜਿਹੜੇ ਨੇ ਉਹ ਬਚਦੇ ਨਹੀਂ। ਇਸ ਕਰਕੇ ਅਸੀਂ ਸਬਜ਼ੀਆਂ ਜਿਹੜੀਆਂ ਲਾ ਰਹੇ ਹਾਂ ਜਦੋਂ ਦੀ, ਸਬਜ਼ੀਆਂ ਸਾਨੂੰ ਕਈ ਗੁਣਾ ਜਿਹੜੀ ਪੱਕੀ ਫਸਲ ਦੇ ਨਾਲੋਂ ਕਈ ਗੁਣਾ ਸਾਨੂੰ ਵੱਧ ਨੇ। ਇੱਕ ਤਾਂ ਡੇਲੀ ਸਾਡੇ ਕੋਲ ਪੈਸੇ ਜੇਬ 'ਚ ਆ ਜਾਂਦੇ ਆ, ਡੇਲੀ ਆਉਣ ਦੇ ਵਿੱਚ ਸਾਡਾ ਜਿਹੜਾ ਹੌਸਲਾ ਨਾ ਉਹ ਵਧਿਆ ਰਹਿੰਦਾ ਜੀ, ਕੰਮ ਕਰਨ ਨੂੰ ਨਾ ਹੌਸਲਾ ਵੱਧ ਜਾਂਦਾ ਫਿਰ ਬੰਦੇ ਦਾ। ਜਦੋਂ ਪੈਸੇ ਛੇ ਮਹੀਨੇ ਬਾਅਦ ਦੇਖਣੇ ਉਹਦੇ ਵਿੱਚ ਬਚਣਾ ਜਾਂ ਨਹੀਂ ਬਚਣਾ ਉਹਦੇ ਬਾਅਦ ਦੀ ਗੱਲ ਆ, ਕਿਉਂਕਿ ਝੋਨਾ ਤੁਹਾਨੂੰ ਪਤਾ ਅੱਜ ਕੱਲ੍ਹ ਜੀ ਪਾਣੀ ਹੋ ਗਏ ਡੂੰਘੇ ਸਾਰਾ, ਇਸ ਕਰਕੇ ਉਹਦੇ ਵਿੱਚ ਕੁਛ ਨਹੀਂ ਬਚਦਾ ਹੈਗਾ। ਕਿਉਂਕਿ ਇੰਨੇ ਖਰਚੇ ਕਰਨ ਦੇ ਬਾਵਜੂਦ ਜੇ ਪੰਜ ਸੱਤ ਹਜ਼ਾਰ ਰੁਪਏ ਕਿੱਲੇ ਦਾ ਬਚ ਵੀ ਜਾਵੇ, ਪੰਜ ਸੱਤ ਹਜ਼ਾਰ ਰੁਪਏ ਅੱਜ ਕੱਲ੍ਹ ਆਪਣੇ ਕੋਲ ਜ਼ਿਮੀਂਦਾਰ ਦੇ ਇੰਨੇ ਖਰਚੇ ਨੇ, ਉਹ ਤਾਂ ਪੂਰਾ ਕਰ ਹੀ ਨਹੀਂ ਸਕਦਾ, ਕਿਸੇ ਤਰੀਕੇ ਵੀ ਨਹੀਂ ਕਰ ਸਕਦਾ। ਜੇ ਪੰਜ ਪੰਜ ਚਾਰ ਹਜ਼ਾਰ ਰੁਪਈਏ ਪਿੱਛੇ ਆਪਾਂ ਨੇ ਪੂਰੇ ਹਿਸਾਬ ਲਾ ਲਓ ਛੇ ਮਹੀਨੇ ਬਾਅਦ ਪੰਜ ਹਜ਼ਾਰ ਰੁਪਏ ਕਿੱਲੇ ਦਾ ਬਚਣਾ ਤਾਂ ਆਪਾਂ ਘਾਟੇ 'ਚ ਹੀ ਜਾਣਾ ਜੀ। ਇਸ ਕਰਕੇ ਦੇਖੋ ਜੀ ਸਬਜ਼ੀਆਂ ਦੇ ਨਾਲ ਜੁੜਨ ਦੇ ਨਾਲ ਕਿਉਂਕਿ ਇੱਕ ਤਾਂ ਡੇਲੀ ਦੀ ਆਪਣੀ ਆਮਦਨ ਜਿਹੜੀ ਉਹ ਵੱਧ ਜਾਂਦੀ ਹੈ ਜੀ, ਨਾਲੇ ਪੈਸੇ ਵੀ ਆਈ ਜਾਂਦੇ ਆ ਜੀ। ਸਬਜ਼ੀਆਂ ਜਿਹੜੀਆਂ ਬੀਜ ਕੇ ਲੋਕ ਕਹਿੰਦੇ ਜੀ ਸਪਰੇਹਾਂ ਬਹੁਤ, ਦੇਖੋ ਜੀ ਮੈਂ ਸਪਰੇਅ ਸਿਰਫ ਲੋੜ ਅਨੁਸਾਰ ਕਰਨਾ, ਔਰ ਜਿਹੜੀ ਮੈਂ ਸਪਰੇਅ ਕਰਨਾ ਆ ਉਹ ਸਿਰਫ ਹਰੇ ਲੈਵਲ ਦੀ ਕਰਨਾ। ਦੇਖੋ ਜੀ ਹਰੇ ਲੈਵਲ ਵਾਲੀ ਸਪਰੇਅ ਕਰੋ ਤੁਸੀਂ, ਕਦੀ ਇਹਦੇ ਵਿੱਚ ਜ਼ਹਿਰ ਨਹੀਂ ਪਊਗਾ। ਆਵਾਗੌਣ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਨੂੰ ਕਿਸੇ ਚੀਜ਼ ਦੀ ਬਿਮਾਰੀ ਦਾ ਪਤਾ ਨਹੀਂ ਲੱਗਦਾ, ਬਿਮਾਰੀ ਬਿਮਾਰੀ ਹੈ ਹੀ ਨਹੀਂ। ਕਈ ਵਾਰੀ ਦੇਖੀਦਾ ਜੀ ਆਮ ਲੋਕ ਬਹੁਤ ਬਿਨਾਂ ਉਹ ਤੋਂ ਬਿਮਾਰੀ ਤੋਂ ਸਪਰੇਅ ਮਾਰੀ ਜਾਂਦੇ ਆ, ਕਦੀ ਉਹ ਕਰਤੀ, ਕਦੀ ਇਹ ਕਰਤੀ, ਕਦੀ ਹੋਰ ਦੂਜੀ ਕਰਤੀ, ਕਦੀ ਤੀਜੀ ਕਰਤੀ। ਇਹਨਾਂ ਦਾ ਕੋਈ ਫਾਇਦਾ ਨਹੀਂ। ਜਿੱਦਾਂ ਚਿਰ ਤੁਹਾਨੂੰ ਪਤਾ ਹੀ ਨਹੀਂ ਹੈ ਉਹਦੇ ਵਿੱਚ ਕੋਈ ਬਿਮਾਰੀ ਆਈ ਨਹੀਂ, ਓਨਾ ਚਿਰ ਸਪਰੇਅ ਕਰਨ ਦਾ ਕੋਈ ਫ ਉਹ ਨਹੀਂ ਹੈਗਾ, ਕੋਈ ਬੈਨੀਫਿਟ ਨਹੀਂ ਉਹਦਾ, ਐਵੇਂ ਆਪਣੇ ਪੈਸੇ ਜਿੰਨੇ ਹੈਗੇ ਖਰਾਬ ਕਰਨ ਵਾਲਾ ਕੰਮ ਆ। ਜਦੋਂ ਕਿਤੇ ਅਟੈਕ ਹੋਣਾ ਹੁੰਦਾ, ਜਦੋਂ ਬਿਮਾ ਉਹਦਾ ਉੱਤੇ ਬਿਮਾਰੀ ਦਾ ਅਟੈਕ ਹੋਵੇ, ਉਦੋਂ ਤੁਸੀਂ ਦੇਖੋ ਵੀ ਕਿੰਨੇ ਪਰਸੈਂਟ ਤੱਕ ਹੋ ਗਈ ਆ, ਪੰਜ ਪਰਸੈਂਟ ਹੋ ਗਈ ਆ, ਦਸ ਪਰਸੈਂਟ, ਫਿਰ ਤਾਂ ਕੋਈ ਨਹੀਂ, ਉਹ ਸੰਭਲ ਜਾਂਦੀ। ਕਈ ਵਾਰੀ ਇੱਦਾਂ ਹੁੰਦਾ ਜੀ, ਜਦੋਂ ਮੀਂਹ ਪੈ ਗਿਆ ਜੀ, ਉਧਰੋਂ ਫਿਰ ਸਪਰੇਅ ਕਰ ਦਿਓ ਜੀ, ਉਹ ਤੋਂ ਪਹਿਲੇ ਕਰ ਦਿਓ ਜੀ। ਇੱਦਾਂ ਕਰਕੇ ਜਿਹੜੀ ਸਪਰੇਅ ਹੈ ਨਾ ਬਹੁਤ ਘੱਟ ਕਰੀ ਦੇ ਨੇ ਜੀ, ਬਿਲਕੁਲ ਨਾ ਮਾਤਰ ਕਰੀ ਦੇ ਨੇ ਜੇ ਲੋੜ ਅਨੁਸਾਰ।
ਮੈਂ ਕਿਸਾਨ ਭਰਾਵਾਂ ਨੂੰ ਇੱਕ ਮਾਰਕੀਟਿੰਗ ਬਾਰੇ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਇਹ ਤੁਹਾਡੇ ਮਾਰਕੀਟਿੰਗ ਦੀ ਜਿਹੜੀ ਗੱਲ ਆ, ਉਹ ਜਦੋਂ ਵੀ ਤੁਸੀਂ ਕੋਈ ਵੀ ਫਲ ਜਾਂ ਸਬਜ਼ੀ ਲਾਉਂਦੇ ਆ ਤਾਂ ਇਹ ਗੱਲ ਪਹਿਲਾਂ ਦਿਮਾਗ 'ਚ ਹੋਣੀ ਚਾਹੀਦੀ ਆ ਵੀ ਅਸੀਂ ਇਸ ਦੀ ਮਾਰਕੀਟ ਕਰਨੀ ਕਿਵੇਂ ਆ ਜੀ। ਇਹਦੇ ਦੋ ਤਿੰਨ ਪਹਿਲੂ ਆ ਵੀ ਤੁਸੀਂ ਕਿੰਨਾ ਏਰੀਆ ਲਾ ਰਹੇ ਆ ਜੀ। ਜੇ ਤੁਸੀਂ ਥੋੜ੍ਹਾ ਏਰੀਆ ਤਾਂ ਤੁਸੀਂ ਆਪਦੇ ਲੋਕਲ ਵੀ ਸੇਲ ਕਰ ਸਕਦੇ ਆ। ਜੇ ਥੋੜ੍ਹਾ ਜਿਹਾ ਤੁਹਾਡੇ ਕੋਲੇ ਜਿਹੜਾ ਜ਼ਿਆਦਾ ਏਰੀਆ ਤਾਂ ਤੁਸੀਂ ਲੋਕਲ ਮਾਰਕੀਟ ਦੇ ਵਿੱਚ ਜਿਹੜੀਆਂ ਕੋਈ ਦਸ ਪੰਦਰਾਂ ਕਿਲੋਮੀਟਰ ਦੇ ਤੁਹਾਡੀਆਂ ਮੰਡੀਆਂ, ਉਹਦੇ ਵਿੱਚ ਸੇਲ ਕਰ ਸਕਦੇ ਆ। ਉਹਦੇ ਵਿੱਚ ਮੈਂ ਇੱਕ ਜ਼ਰੂਰ ਗੱਲ ਕਹੂੰਗਾ ਵੀ ਕਦੇ ਵੀ ਜੇ ਤੁਸੀਂ ਮੰਡੀ ਜਾਣਾ ਤਾਂ ਮੰਡੀ ਦੀ ਡਿਮਾਂਡ ਦੇ ਹਿਸਾਬ ਨਾਲ ਤੁਹਾਡੀ ਗ੍ਰੇਡਿੰਗ ਜ਼ਰੂਰ ਹੋਣੀ ਚਾਹੀਦੀ ਹੈ। ਗ੍ਰੇਡਿੰਗ ਤੋਂ ਬਿਨਾਂ ਤੁਹਾਨੂੰ ਮੰਡੀ ਦੇ ਵਿੱਚ ਰੇਟ ਨਹੀਂ ਮਿਲਣਾ। ਜੇ ਤੁਹਾਡਾ ਏਰੀਆ ਬਹੁਤ ਜ਼ਿਆਦਾ ਆ ਤਾਂ ਤੁਸੀਂ ਪੰਜਾਬ ਤੋਂ ਬਾਹਰ ਜਾ ਕੇ ਵੀ ਬਹੁਤ ਵਧੀਆ ਰੇਟ ਲੈ ਸਕਦੇ ਆ। ਸਪੋਜ਼ ਜਿਵੇਂ ਮੰਨ ਲਓ ਕਿੰਨੂ ਆ, ਕਿੰਨੂ ਦਾ ਮੇਰੇ ਕੋਲ ਇੱਥੇ ਪੰਜ ਏਕੜ ਆ ਏਰੀਆ, ਕੁਛ ਇੱਥੇ ਰਿਟੇਲ 'ਚ ਵੀ ਵੇਚ ਦਿੰਦਾ, ਕੁਛ ਸਾਡਾ ਲੋਕਲ ਮੰਡੀ 'ਚ ਖਪਤ ਹੋ ਜਾਂਦਾ। ਪਰ ਜੇ ਤੁਹਾਡੇ ਕੋਲੇ ਇਹੀ ਏਰੀਆ ਜ਼ਿਆਦਾ ਵੱਡਾ ਤਾਂ ਤੁਸੀਂ ਜਿਹੜਾ ਬੰਗਲੌਰ ਆ, ਕੈਲਕਟਾ, ਉਸ ਮੰਡੀਆਂ 'ਚ ਵੀ ਆਪਦਾ ਭੇਜ ਸਕਦੇ ਆ। ਅਬੋਹਰ ਤੋਂ ਜਿਹੜਾ ਕਿੰਨੂ ਆ ਜਾ ਜਾ ਰਿਹਾ, ਉਹ ਫਾਰਮਰ ਤੋਂ ਲੈ ਕੇ ਤੁਸੀਂ ਉੱਥੇ ਵੀ ਆਪਦੀ ਗ੍ਰੇਡਿੰਗ ਕਰਵਾ ਕੇ, ਉਹਨਾਂ ਤੋਂ ਗ੍ਰੇਡਿੰਗ ਕਰਵਾ ਕੇ ਆਪ ਡਾਇਰੈਕਟਰ ਵੀ ਭੇਜ ਸਕਦੇ ਆ, ਉਹਨਾਂ ਦੇ ਥਰੂ ਵੀ ਭੇਜ ਸਕਦੇ ਆ। ਤਾਂ ਇਹ ਤੁਹਾਨੂੰ ਇਹ ਗੱਲ ਪਹਿਲਾਂ ਦਿਮਾਗ 'ਚ ਹੋਣੀ ਚਾਹੀਦੀ ਹੈ ਅਸੀਂ ਕਿੰਨਾ ਏਰੀਆ ਲਾ ਰਹੇ ਹਾਂ ਅਤੇ ਉਹਨੂੰ ਕਿੱਥੇ ਖਪਤ ਕਿੱਥੇ ਕਰਨਾ। ਜੇ ਤੁਸੀਂ ਇਹ ਗੱਲ ਨਹੀਂ ਸੋਚੋਗੇ ਤਾਂ ਤੁਹਾਨੂੰ ਜਿਹੜਾ ਵਪਾਰੀ ਵਰਗ ਆ ਉਹ ਤੁਹਾਨੂੰ ਤੁਹਾਡਾ ਪ੍ਰੋਫਿਟ ਆ ਜਿਹੜਾ ਉਹ ਲੈ ਜਾਏਗਾ।
ਅੱਜ ਹਰ ਕੋਈ ਕਿਸੇ ਨਾ ਕਿਸੇ ਬਿਮਾਰੀ ਨਾਲ ਗ੍ਰਸਤ ਏ। ਫਲਾਂ ਅਤੇ ਸਬਜ਼ੀਆਂ ਵਿੱਚ ਬਹੁਤ ਜ਼ਿਆਦਾ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਹੋ ਰਹੀ ਏ। ਸਾਨੂੰ ਖੇਤੀ ਵਿੱਚ ਇਸ ਦੀ ਅੰਨ੍ਹਾਧੁੰਦ ਵਰਤੋਂ ਰੋਕਣ ਲਈ ਅੱਗੇ ਆਉਣਾ ਪਵੇਗਾ ਅਤੇ ਘੱਟੋ-ਘੱਟ ਆਪਣੀ ਵਰਤੋਂ ਲਈ ਘਰੇਲੂ ਪੱਧਰ 'ਤੇ ਫਲ ਅਤੇ ਸਬਜ਼ੀਆਂ ਨੂੰ ਜੈਵਿਕ ਢੰਗ ਨਾਲ ਪੈਦਾ ਕਰਨਾ ਪਵੇਗਾ। ਇਸ ਨਾਲ ਸਾਡੀ ਸਿਹਤ ਅਤੇ ਆਮਦਨ ਦੋਨੋਂ ਸਲਾਮਤ ਰਹਿਣਗੇ ਅਤੇ ਸਾਡੇ ਘਰ ਪਰਿਵਾਰ ਸੁਖੀ ਰਹਿਣਗੇ।